ਦਰਸ਼ਕਾਂ ਜੁੜੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇੱਕ ਅਹਿਮ ਚਰਚਾ ਲੈ ਕੇ ਤੁਹਾਡੇ ਹਾਂ ਦੁਆਰ ਹਾਜ਼ਰ ਹਾਂ ਕਿ ਮੇਰੇ ਸਾਥੀ ਰਹਿਣਗੇ ਨਿਰਮਲ ਸਿੰਘ ਕਲਿਆਣ, ਤੇ ਚਰਚਾ ਸਾਡੀ ਹੈਗੀ ਹੈ ਦੂਜੀ ਚਰਚਾ ਕਹਿ ਸਕਦੇ ਹਾਂ ਕਰਨ ਲੱਗਿਆ, ਕਿਉਂਕਿ ਮਾਨ ਸਰਕਾਰ ਲਗਾਤਾਰ ਭ੍ਰਿਸ਼ਟਾਚਾਰ ਖਤਮ ਕਰਨ ਦੀਆਂ ਗੱਲਾਂ ਬਾਤਾਂ ਕਰ ਰਹੀ ਹੈਗੀ ਹੈ। ਤੇ ਇਸ ਤੋਂ ਪਹਿਲਾਂ ਜਿਵੇਂ ਦਫ਼ਤਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਕੇ ਕਹਿੰਦੇ ਸੀ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਤੇ ਹੁਣ ਜਿਹੜਾ ਕੱਲ੍ਹ ਦੀ ਕੈਬਨਿਟ ਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ ਵੀ ਉਹ ਕਹਿੰਦੇ ਵੀ ਹੁਣ ਐਸਐਸਪੀ ਤੇ ਡੀਸੀ, ਐਸਡੀਐਮ, ਡੀਐਸਪੀ ਤੇ ਐਸਐਚਓ ਦੀ ਜ਼ਿੰਮੇਵਾਰੀ ਲਾ ਦਿੱਤੀ ਗਈ ਵੀ ਤੁਸੀਂ ਭ੍ਰਿਸ਼ਟਾਚਾਰ ਖਤਮ ਕਰਨਾ, ਤੇ ਜੇ ਅਗਰ ਭ੍ਰਿਸ਼ਟਾਚਾਰ ਖਤਮ ਨਹੀਂ ਹੋਊਗਾ ਤਾਂ ਉਹਨਾਂ ਦੇ ਉੱਤੇ ਜਿਹੜੀ ਉਹ ਕਾਰਵਾਈ ਹੋਊਗੀ। ਕਲਿਆਣ ਸਾਹਿਬ, ਇਹ ਕੀ ਹੈਗਾ ਵੀ ਆਪਾਂ ਹੈਡਿੰਗ ਦਿੱਤਾ ਬਿੱਲੀ ਦੇ ਸਰਾਣੇ ਰੱਖ ਕੇ ਦੁੱਧ ਜਮਾਉਣ ਦੀਆਂ ਗੱਲਾਂ ਜਿਹੜੇ ਮਾਨ ਸਾਹਿਬ ਕਰ ਰਹੇ ਆ ਇਸ ਟਾਈਮ, ਵੀ ਇਹ ਸਾਰਾ ਕੁਝ ਕਿਵੇਂ ਹੋਊਗਾ?
ਜੀ। ਜੀ ਜੀ ਬਿਲਕੁਲ, ਜਿਹੜਾ ਤੁਸੀਂ ਟਾਈਟਲ ਜਿਵੇਂ ਦਿੱਤਾ ਬਰਾੜ ਸਾਹਿਬ, ਜਾਂ ਜਿਹੜੀ ਹੈਗੀ ਇਸ ਕਹਾਵਤ ਤੋਂ ਲੋਕ ਭਲੀ ਭਾਂਤ ਜਾਣੂ ਆ ਵੀ ਬਿੱਲੀ ਦੇ ਸਰਾਣੇ ਦੁੱਧ ਨਹੀਂ ਜੰਮਦਾ, ਹਨਾ। ਪਰੰਤੂ ਮਸਲਾ ਕੀ ਹੈ ਵੀ ਰਿਸ਼ਵਤ ਦੀ ਗੱਲ ਮੋਨੀਟਰਿੰਗ ਕਰਨ ਵਾਸਤੇ ਜਿਹੜੀ ਹੈਗੀ ਆ ਪਹਿਲਾਂ ਤੋਂ ਹੀ ਉਪਰਾਲੇ ਕੀਤੇ ਜਾ ਰਹੇ ਆ ਵੀ ਜਿਹੜੀ ਹੈਗੀ ਆ ਵੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਨੰਬਰ ਵੀ ਜਿਹੜੇ ਹੈਗੇ ਅਲਾਟ ਕੀਤੇ ਗਏ, ਸੀਸੀਟੀਵੀ ਕੈਮਰਾ ਜਿਹੜਾ ਹੈਗਾ ਡਿਸਟ੍ਰਿਕਟ ਵਾਈਜ਼ ਜਿਹੜਾ ਹੈਗਾ ਜ਼ਿਲ੍ਹਾ ਅਧਿਕਾਰੀਆਂ ਦੇ ਪੱਖ ਤੇ ਲੈ ਕੇ ਆਂਦਾ, ਪਰੰਤੂ ਉਹਨਾਂ ਨੂੰ ਮੋਨੀਟਰ ਕੌਣ ਕਰੂਗਾ?
ਹੂੰ
ਜਿਹੜੇ ਮੋਨੀਟਰ ਕਰਨ ਵਾਲੇ ਕਿੰਨੇ ਕੁ ਜ਼ਿੰਮੇਵਾਰ ਹੋਣਗੇ?
ਹੂੰ
ਜਿਹੜੇ ਖਾਸ ਕਰਕੇ ਜਦੋਂ ਗੱਲ ਕਰਦੇ ਆ ਵੀ ਹੁਣ ਇਸ ਵੇਲੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਹਾ ਵੀ ਤੁਸੀਂ ਰਿਸ਼ਵਤ ਖਤਮ ਕਰਨੀ ਹੈ, ਉਹਨਾਂ ਨੂੰ ਮੋਨੀਟਰ ਕੌਣ ਕਰੂਗਾ?
ਹੂੰ
ਜਿਹੜੇ ਹੈਗੇ ਆ ਸਾਡੇ ਸਿਆਸੀ ਆਗੂ, ਵਿਧਾਇਕ, ਸਰਕਾਰ ਦੇ ਜਿਹੜੇ ਹੈਗੇ ਨੁਮਾਇੰਦੇ।
ਹੂੰ
ਤੇ ਪਰ ਤੁਸੀਂ ਇਹ ਮੰਨ ਕੇ ਚੱਲੋ ਵੀ ਕੋਈ ਵੀ ਇੱਕ ਵੀ ਵਿਅਕਤੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਦੁਨੀਆ ਦੇ ਵਿੱਚ, ਪੰਜਾਬ ਦੇ ਜਿਹੜੇ ਲੋਕ ਆ ਪੰਜਾਬੀ, ਉਹ ਯਕੀਨ ਹੀ ਨਹੀਂ ਕਰਦਾ ਵੀ ਰਿਸ਼ਵਤ ਜਿਹੜੀ ਹੈਗੀ ਆ ਸਿਆਸੀ ਲੋਕ ਨਾ ਲੈਂਦੇ ਹੁਣ ਜਾਂ ਰਿਸ਼ਵਤ ਦਾ ਧੰਦਾ ਹੀ ਇਹ ਕਰਾਉਂਦੇ ਆ। ਹੁਣ ਗੱਲ ਤਾਂ ਇਹ ਇਹ ਵੱਡਾ ਸਵਾਲ ਆ। ਦੂਜੀ ਕੀ ਗੱਲ ਹੈਗੀ ਆ ਵੀ ਜਦੋਂ ਕਿਤੇ ਵੀ ਹਿੱਸੇਦਾਰੀਆਂ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ, ਖਬਰਾਂ ਆ ਜਾਂਦੀਆਂ ਵੀ ਫਲਾਨਾ ਵਿਧਾਇਕ ਜਿਹੜਾ ਹੈਗਾ ਉਹਦਾ ਫਲਾਨਾ ਬੰਦਾ ਜਿਹੜਾ ਪੀਏ ਜਾਂ ਉਹਦਾ ਸਿਆਸੀ ਪੀਏ ਜਾਂ ਉਹਦਾ ਜਿਹੜਾ ਹੈਗਾ ਗੈਰ ਸਿਆਸੀ ਜਿਹੜੀ ਉਹਦੀ ਟੀਮ ਦੇ ਵਿੱਚੋਂ ਉਹ ਬੰਦਾ ਰਿਸ਼ਵਤ ਲੈਂਦਾ ਫੜਿਆ ਗਿਆ, ਤੇ ਤੁਸੀਂ ਰਿਸ਼ਵਤ ਖਤਮ ਕਰਨ ਦੀ ਜਿਹੜੀ ਗੱਲ ਆ ਉਹ ਇਹਨਾਂ ਲੋਕਾਂ ਦੇ ਦਰਮਿਆਨ ਕਿਵੇਂ ਰੱਖੋਗੇ?
ਹੂੰ
ਇਹ ਸਾਰੀਆਂ ਜਿਹੜੀਆਂ ਮੇਰੇ ਖਿਆਲ ਨਾਲ ਹਵਾ 'ਚ ਤੀਰ ਚਲਾਉਣ ਵਾਲੀ ਗੱਲ ਆ। ਇਸ ਤਰ੍ਹਾਂ ਜਿਹੜੀਆਂ ਰਿਸ਼ਵਤ ਖੋਰੀਆਂ ਜਾਂ ਭ੍ਰਿਸ਼ਟਾਚਾਰ ਖਤਮ ਨਹੀਂ ਹੁੰਦੇ।
ਉਹੀ ਨਾ ਆਪਾਂ ਪਹਿਲਾਂ ਚਰਚਾ ਕੀਤੀ ਸੀਗੀ ਵੀ ਸੀਸੀਟੀਵੀ ਕੈਮਰੇ ਲਾ ਦਿਓ ਜੀ। ਮਾਨ ਸਾਹਿਬ ਕਹਿੰਦੇ ਵੀ ਸੀਸੀਟੀਵੀ ਕੈਮਰੇ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਲਾਏ ਜਾਣਗੇ ਤੇ ਉਹ ਨਿਗਾਹ ਰੱਖਣਗੇ ਵੀ।
ਜੀ
ਅੱਛਾ, ਹੁਣ ਗੱਲ ਵਿੱਚੋਂ ਹਾਸੋਹੀਣ ਗੱਲਾਂ ਹੀ ਨਹੀਂ ਬਣਦੀਆਂ ਹੈਗੀਆਂ ਵੀ ਤੁਸੀਂ ਸੀਸੀਟੀਵੀ ਕੈਮਰੇ ਦੇ ਸਾਹਮਣੇ ਥੋੜ੍ਹਾ ਕੋਈ ਰਿਸ਼ਵਤ ਲਊਗਾ ਨਾ ਅੰਦਰ ਉੱਥੇ ਕਮਰੇ, ਉਹ ਤਾਂ ਉਹਨਾਂ ਨੇ ਆਪਦੇ ਦਲਾਲ ਛੱਡੇ ਹੋਏ ਆ ਬੰਦੇ ਬਾਹਰ, ਉਹ ਤਾਂ ਬਾਹਰ ਗੇਟਾਂ ਦੇ ਬਾਹਰ ਬੰਦੇ ਬਾਹਰ ਬੈਠੇ ਜਾਂ ਗੇਟਾਂ ਦੇ ਵਿੱਚ ਜਾ ਕੇ ਵੀ ਅਗਰ ਕੋਈ ਬੰਦੇ ਜਿਹੇ ਹੈਗੇ ਆ ਜਿਹੜੇ ਰਿਸ਼ਵਤਾਂ ਦਾ ਪਹਿਲਾਂ ਹੀ ਸੌਦਾ ਕਰ ਲੈਂਦੇ ਆ, ਤੇ ਲੋਕਾਂ ਨੂੰ ਉਸ ਤਰੀਕੇ ਨਾਲ ਉਹ ਸੈੱਟ ਕਰਦੇ ਆ ਵੀ ਅਗਲਾ ਬੋਲਣ ਜੋਗਾ ਨਹੀਂ ਰਹਿੰਦਾ।
ਬਿਲਕੁਲ। ਨਾ ਨਾ, ਬਿਲਕੁਲ ਨਹੀਂ ਜੀ। ਹੂੰ
ਕਿਉਂਕਿ ਜੇਕਰ ਆਪਾਂ ਤਹਿਸੀਲਾਂ ਦੀ ਗੱਲ ਕਰਕੇ ਕੋਈ ਰਜਿਸਟਰੀਆਂ ਕਰਾਉਣੀਆਂ ਤੇ ਉਹ ਕਈ ਮਤਲਬ ਕਾਨੂੰਨੀ ਤੌਰ ਤੇ ਕਈ ਚੀਜ਼ਾਂ ਰਜਿਸਟਰੀਆਂ ਨਹੀਂ ਹੋ ਸਕਦੀਆਂ, ਤੇ ਉਹ ਲੋਕ ਜਾਂਦੇ, ਉਹ ਕਹਿੰਦੇ ਵੀ ਕਿਸੇ ਨਾ ਕਿਸੇ ਢੰਗ ਨਾਲ ਪੈਸੇ ਦੇ ਕੇ ਆਪਾਂ ਰਜਿਸਟਰੀ ਕਰਵਾ ਲਈਏ, ਤੇ ਹੁੰਦਾ ਉਹ ਦੋ ਨੰਬਰ ਦਾ ਕੰਮ ਹੀ ਹੈ।
ਜੀ।
ਠੀਕ ਹੈ, ਤੇ ਉਹ ਉਹ ਫਿਰ ਬਾਅਦ ਦੇ ਵਿੱਚ ਕੀ ਕਰਦੇ, ਉਹੀ ਲੋਕ ਬਾਹਰ ਆ ਕੇ ਰੌਲਾ ਪਾਉਂਦੇ ਆ ਵੀ ਸਾਡੇ ਕੋਲੋਂ ਇੰਨੇ ਪੈਸੇ ਲੈ ਲਏ ਜੀ ਫਲਾਣੇ ਬੰਦੇ ਨੇ।
ਜੀ।
ਪਰ ਗੱਲ ਵਿੱਚੋਂ ਇਹ ਹੈਗੀ ਆ, ਆਪਾਂ ਉੱਥੇ ਵੀ ਇਹ ਗੱਲ ਕਹੀ ਸੀ ਵੀ ਜੇ ਸਰਕਾਰ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਹੈ, ਜਿਹੜੇ ਬੰਦੇ ਰਿਸ਼ਵਤ ਦਿੰਦੇ ਆ, ਠੀਕ ਹੈ, ਉਹਨਾਂ ਦੀ ਵੀ ਪੜਤਾਲ ਹੋਣੀ ਚਾਹੀਦੀ ਆ, ਹਾਂ, ਪੜਤਾਲ ਹੋਣੀ ਚਾਹੀਦੀ ਉਹਨਾਂ ਦੀ, ਉਹਨਾਂ ਦਾ ਪਤਾ ਕੀਤਾ ਜਾਵੇ ਤੁਸੀਂ ਪੈਸੇ ਕਿਉਂ ਦਿੱਤੇ ਆ।
ਉਹਨਾਂ ਦੇ ਬਰਾਬਰ, ਬਿਲਕੁਲ ਉਹਨਾਂ ਦੇ ਬਰਾਬਰ ਹੋਣੀ ਚਾਹੀਦੀ ਹੈ।
ਜੇ ਅਗਰ ਵਾਕਿਆ ਹੀ ਬੰਦਾ ਆਪਦੀ ਜਗ੍ਹਾ ਤੇ ਸਹੀ ਹੈਗਾ, ਜੈਨੂਅਨ ਕੰਮ ਹੈਗਾ, ਤੇ ਫਿਰ ਉਹ ਬੰਦਾ ਅੜਕ ਕੇ ਉਹਤੇ ਆਪਦਾ ਜਿਹੜਾ ਕੰਮ ਕਰਾ ਕੇ ਲਿਆਉਂਦਾ, ਠੀਕ ਹੈ। ਜੇ ਅਗਰ ਉਹ ਬੰਦਾ ਖੁਦ ਆਪ ਹੀ ਸਹੀ ਨਹੀਂਗਾ ਤੇ ਫਿਰ ਗਾਂਹ ਨੂੰ ਤਾਂ ਮੌਕਾ ਮਿਲ ਜਾਂਦਾ, ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਵਿੰਗੀ ਟੇਢੀ ਕੁੰਡੀ ਪਾ ਕੇ ਦੇ ਕੰਮ ਕਰ ਦਿੰਦੇ ਆ। ਤੇ ਗੱਲ ਵਿੱਚੋਂ ਇਹ ਹੈਗੀ ਆ ਵੀ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਸਰਕਾਰ ਨੂੰ ਕੋਈ ਹੋਰ ਸਿਸਟਮ ਚਲਾਉਣਾ ਚਾਹੀਦਾ, ਵੀ ਆਹ ਹਾਸੋਹੀਣ ਦੀਆਂ ਗੱਲਾਂ ਕਰਨਾ ਕਿਤੇ ਭ੍ਰਿਸ਼ਟਾਚਾਰ ਖਤਮ ਨਹੀਂ ਹੋਣਾਗਾ। ਵੀ ਤੁਸੀਂ ਕਹਿਦਾ ਜੀ ਸੀਸੀਟੀਵੀ ਕੈਮਰੇ ਲਾ ਲਿਓ ਤੇ ਫਿਰ ਉਹ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ। ਤੇ ਪਰ ਗੱਲ ਵਿੱਚੋਂ ਇਹ ਹੈ ਕਿ ਜਦੋਂ ਕੋਈ ਕੋਈ ਉਹ ਤੇ ਕਾਰਵਾਈ ਕਰਨ ਦੀ ਜਾਂ ਕੋਈ ਜਾਂਚ ਕਰਨ ਦਾ ਸਮਾਂ ਆਉਂਦਾ, ਵਿਸ਼ਾ ਆਉਂਦਾ, ਤੇ ਜਾਂ ਕੋਈ ਇਹ ਭ੍ਰਿਸ਼ਟਾਚਾਰ ਨੂੰ ਨੰਗਾ ਕਰਨ ਵਾਸਤੇ ਖਾਸ ਕਰਕੇ ਪ੍ਰੈਸ ਦਾ ਜਿਹੜਾ ਰੋਲ ਆ, ਜਦੋਂ ਦੀ ਆਹ ਆਪਣੇ ਇਨਕਲਾਬ ਆਇਆ, ਉਹ ਤਾਂ ਪ੍ਰੈਸ ਦਾ ਰੋਲ ਤਾਂ ਬਹੁਤ ਘਟ ਗਿਆ, ਕਿਉਂਕਿ ਹੁਣ ਸਾਰੀ ਪ੍ਰੈਸ ਦਾ ਗਲਾ ਘੁੱਟਿਆ ਨੇ। ਠੀਕ ਹੈ, ਤੁਸੀਂ ਉਹ ਜੇਕਰ ਦਿੱਲੀ ਇਲੈਕਸ਼ਨ ਦੀ ਗੱਲ ਕਰ ਲਈਏ, ਦਿੱਲੀ ਇਲੈਕਸ਼ਨ ਦੇ ਵਿੱਚ ਉੱਥੇ ਪ੍ਰੈਸ ਨੇ ਮਤਲਬ ਉੱਥੇ ਹੁਣ ਬੀਜੇਪੀ ਦਾ ਜ਼ੋਰ ਸੀ, ਕਿਉਂਕਿ ਸੈਂਟਰ 'ਚ ਬੀਜੇਪੀ ਬੈਠੀ ਹੈਗੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਉੱਥੇ ਪ੍ਰੈਸ ਨੇ ਆਪਦੀ ਗੱਲਬਾਤ ਕਰਨੀ, ਉਹਨਾਂ ਨੇ ਪ੍ਰੈਸ ਵਾਲਿਆਂ ਨੂੰ ਵੀ ਅੰਦਰ ਅੰਦਰ ਬੰਦ ਕਰਤਾ। ਮੁੜ ਕੇ ਆਪਣੇ ਇਹ ਜਿਹੜੇ ਇਨਕਲਾਬ ਵਾਲੇ ਸਾਰੇ ਆਮ ਆਦਮੀ ਪਾਰਟੀ ਵਾਲੇ, ਉਹ ਕਹਿੰਦੇ ਸੀ ਵੀ ਪ੍ਰੈਸ ਨਾਲ ਧੱਕਾ ਹੋਇਆ ਤੇ ਪਰ ਜੇ ਤੁਸੀਂ ਪਿੱਛੇ ਪੰਜਾਬ ਦੀ ਗੱਲ ਦੇਖੋ ਤੇ ਪੰਜਾਬ 'ਚ ਤੁਸੀਂ ਕੀ ਕੀਤਾ?
ਜੀ।
ਪੱਤਰਕਾਰਾਂ ਨੂੰ ਵੀ ਅੰਦਰ ਕੀਤਾ ਤੁਸੀਂ, ਉਹਨਾਂ ਤੇ ਕਾਰਵਾਈਆਂ ਕੀਤੀਆਂ ਕਿ ਹੁਣ ਭ੍ਰਿਸ਼ਟਾਚਾਰ ਗੱਲ ਬੰਦ ਕਰਨ ਦੇ ਆਪ ਦੇ ਜਿਹੜੇ ਉਹਨਾਂ ਦੇ ਬਿਆਨ ਹੈ, ਤੇ ਜੇ ਅਗਰ ਪੱਤਰਕਾਰਾਂ ਵੱਲੋਂ ਭ੍ਰਿਸ਼ਟਾਚਾਰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਉਹਨਾਂ ਨੂੰ ਤੁਸੀਂ ਉਹਨਾਂ ਤੇ ਕਾਰਵਾਈ ਕਰਨ ਵਾਲੇ ਪਾਸੇ ਤੁਰ ਪਏ, ਤੇ ਪੱਤਰਕਾਰਾਂ ਨੂੰ ਇਜਾਜ਼ਤ ਹੀ ਨਹੀਂ ਵੀ ਤੁਸੀਂ ਸਰਕਾਰੀ ਦਫ਼ਤਰਾਂ 'ਚ ਜਾਵੋਗੇ। ਹੁਣ ਜੇ ਸਹੀ ਮਾਇਨੇ ਸੋਚੀਏ, ਪੱਤਰਕਾਰ ਸਰਕਾਰੀ ਦਫ਼ਤਰ ਜਾ ਕੇ ਕੋਈ ਵੀਡੀਓ ਬਣਾ ਨਹੀਂ ਸਕਦਾ।
ਬਿਲਕੁਲ, ਇਹ ਆਪਾਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜਿਹੜੀ ਡਿਸਟ੍ਰਿਕਟ ਲੈਵਲ ਤੇ ਜਿਹੜੀ ਜਦੋਂ ਡੀਸੀ ਦਫ਼ਤਰ ਮੋਗਾ ਵੱਲੋਂ ਤਾਂ ਆਦੇਸ਼ ਜਾਰੀ ਕੀਤਾ ਗਿਆ ਸੀ ਵੀ ਕੋਈ ਵੀ ਬੰਦਾ ਕੈਮਰਾ ਲੈ ਕੇ ਜਾਂ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਬਰਾੜ ਸਾਹਿਬ, ਗੱਲ ਤਾਂ ਮਸਲਾ ਤਾਂ ਇਹ ਹੈ ਨਾ, ਦੇਖੋ ਵੀ ਤੁਸੀਂ ਹਰ ਤਰ੍ਹਾਂ ਦਾ ਜਿਹੜਾ ਸਿਸਟਮ ਜੋ ਹੈ ਨਾ ਕਰਪਸ਼ਨ ਦੇ ਨਾਲ ਜੁੜਿਆ ਹੋਇਆ, ਦਫ਼ਤਰੀ ਤਾਣਾ ਬਾਣਾ ਉਹ ਜੁੜਿਆ ਹੀ ਆ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਗਈ। ਜਿਵੇਂ ਇਨਕਲਾਬ ਦੀ ਗੱਲ ਕੀਤੀ ਹੈ, ਇਨਕਲਾਬ ਲਿਆਉਣ ਵਾਸਤੇ ਹਰ ਇੱਕ ਵਿਅਕਤੀ ਨੇ ਜ਼ੋਰ ਲਾਇਆ ਵੀ ਜਿਹੜੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਘਰ ਘਰ ਦੀ ਰਿਸ਼ਵਤ, ਭ੍ਰਿਸ਼ਟਾਚਾਰ ਘਰ ਘਰ ਗਿਆ, ਇਹ ਠੀਕ ਨਹੀਂ ਹੋ ਸਕਦਾ, ਇਹਨੂੰ ਤੀਜੀ ਧਿਰ ਜਿਹੜੀ ਹੈਗੀ ਉਹ ਠੀਕ ਕਰ ਸਕਦੀ ਹੈ। ਪਰੰਤੂ ਹੁਣ ਇੱਥੇ ਕੋਈ ਵੀ ਕਿਸੇ ਕਿਸਮ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ ਜਿਹਦੇ ਨਾਲ ਅਸੀਂ ਰਿਸ਼ਵਤ ਵਾਲੇ ਜਿਹੜੇ ਹੈਗੇ ਆ ਖਿੱਤਿਆਂ ਤੇ ਕਾਬੂ ਪਾ ਸਕੀਏ। ਜਿਵੇਂ ਤੁਸੀਂ ਰਜਿਸਟਰੀਆਂ ਦੀ ਗੱਲ ਕੀਤੀ ਹੈ, ਹੁਣ ਤੁਸੀਂ ਹਾਸੋਹੀਣੀ ਗੱਲ ਆ, ਪਰੰਤੂ ਤੁਸੀਂ ਦੇਖੋ ਜਿਹੜਾ ਡੀਸੀ ਰੇਟ ਆ ਜਾਂ ਕਲੈਕਟਰ ਰੇਟ ਹੈਗਾ ਉਹ ਦਸ ਲੱਖ ਤੋਂ ਲੈ ਕੇ ਤੀਹ ਹਜ਼ਾਰ ਯਾਨੀ ਕਿ ਸਾਢੇ ਦਸ ਲੱਖ ਤੱਕ ਦਾ ਹੈਗਾ।
ਤੇ ਵਿਕਰੀ ਹੋ ਰਹੀ ਹੈ ਜਿਹੜੀ ਚਾਲੀ ਚਾਲੀ ਬਿਆਲੀ ਬਿਆਲੀ ਲੱਖ ਰੁਪਏ ਦੀ ਕਿੱਲੇ ਦੀ, ਤੇ ਉੱਥੇ ਸਟੈਂਪ ਡਿਊਟੀ ਦੀ ਚੋਰੀ ਸਭ ਤੋਂ ਪਹਿਲਾਂ ਦੇਖੋ ਤੁਸੀਂ, ਜਿਹੜੀ ਕਿ ਕਿਸ ਲੈਵਲ ਤੇ ਛੇ ਪਰਸੈਂਟ ਜਿਹੜਾ ਹੈਗਾ ਰਜਿਸਟਰੀ ਦਾ ਜਿਹੜਾ ਹੈਗਾ ਖਰਚਾ ਹੁੰਦਾ।
ਹੂੰ ਹੂੰ ਹਾਂ ਹਾਂ
ਤੁਸੀਂ ਸਟਾਂਪ ਖਰੀਦਦੇ ਆ, ਤੁਸੀਂ ਜਿਹੜੀਆਂ ਫੀਸਾਂ ਲੱਗਦੀਆਂ ਉੱਥੇ, ਜੇ ਤੁਸੀਂ ਕਰਕੇ ਵੀ ਕਹਿ ਲਓ ਵੀ ਲਓ ਜੀ ਅਸੀਂ ਤੁਹਾਡਾ ਇੱਕ ਨੰਬਰ 'ਚ ਪੈਸਾ ਹੋਊਗਾ, ਨਾਲ ਦੀ ਨਾਲ ਤੁਹਾਡਾ ਤੀਹ ਲੱਖ ਰੁਪਏ ਦਾ ਤੁਸੀਂ ਵੇਚਦੇ ਆ, ਅਸੀਂ ਦੋ ਪਰਸੈਂਟ ਜਿਹੜੀ ਹੈਗੀ ਆ ਡਿਊਟੀ ਲਾਵਾਂਗੇ ਤੇ ਛੇ ਪਰਸੈਂਟ ਤੀਹ ਦੇ ਨਾਲ ਆ ਗਿਆ ਨਾ, ਤੁਹਾਡੀ ਆਮਦਨ ਤਾਂ ਜਿਹੜੀ ਕਿ ਸਰਕਾਰੀ ਆਮਦਨ ਤਾਂ ਉਨੀ ਹੋ ਗਈ।
ਹੂੰ
ਪਰੰਤੂ ਇੱਧਰ ਕਿਸੇ ਵੱਲ ਕੋਈ ਧਿਆਨ ਨਹੀਂ। ਜੇਕਰ ਕੋਈ ਬੰਦਾ ਦੋ ਕਰੋੜ ਦਾ ਸੌਦਾ ਕਰਦਾ ਤਾਂ ਉਹਦੇ ਚਾਲੀ ਲੱਖ ਰੁਪਏ ਦਾ ਜਿਹੜਾ ਹੈਗਾ ਉਹਦਾ ਇੱਕ ਨੰਬਰ ਚ ਆਉਂਦਾ ਤੇ ਉਹਦਾ ਇੱਕ ਕਰੋੜ ਸੱਠ ਲੱਖ ਦੋ ਨੰਬਰ ਚ ਉਵੇਂ ਤੁਰਿਆ ਫਿਰਦਾ।
ਦੋ ਨੰਬਰ।
ਇਹ ਸਾਰੀਆਂ ਚੀਜ਼ਾਂ ਤੇ ਕਿਸੇ ਦਾ ਧਿਆਨ ਨਹੀਂਗਾ। ਜਦੋਂ ਤੁਸੀਂ ਦੇਖੋ ਵੀ ਆ ਪਿਛਲੇ ਦਿਨਾਂ 'ਚ ਇੱਕ ਵੀਡੀਓ ਵਾਇਰਲ ਹੋਇਆ, ਚਿੱਟਾ ਫੜਿਆ ਗਿਆ, ਥੋੜੀ ਮਾਤਰਾ ਦੇ ਵਿੱਚ ਫੜਿਆ ਗਿਆ, ਬੀਬੀਆਂ ਦਾ ਉਹ ਵੀਡੀਓ ਸੀ।
ਹੂੰ ਹੂੰ
ਉੱਥੇ ਬੰਦਾ ਏਐਸਆਈ ਬੈਠਾ, ਉਹ ਕਹਿੰਦਾ ਤੁਸੀਂ ਇੰਨੇ ਪੈਸੇ ਦੇ ਦਿਓ ਤੇ ਮੈਂ ਤੁਹਾਡੇ ਕੇਸ ਨਹੀਂ ਪਾਉਂਦਾ।
ਹੂੰ ਹੂੰ
ਕਿਵੇਂ ਜਿਹੜੀ ਰਿਸ਼ਵਤ, ਚਿੱਟਾ ਜਾਂ ਇਹ ਨਲਾਇਕੀਆਂ ਜੀਆਂ ਕਿਵੇਂ ਬੰਦ ਹੋ ਜਾਣਗੀਆਂ ਜਦੋਂ ਸਾਡੇ ਸਿਸਟਮ ਨਾਲ ਜੁੜੇ ਹੋਏ ਲੋਕ ਵੱਖ-ਵੱਖ ਵਿਭਾਗਾਂ 'ਚ ਬੈਠੇ ਉਹ ਦਲਾਲੀਆਂ ਕਰੀ ਜਾਂਦੇ ਆ, ਤੇ ਉਹਨਾਂ ਦਲਾਲੀਆਂ ਤੇ ਜਿਹੜਾ ਹੈਗਾ ਕੋਈ ਬੰਦਾ ਸਵਾਲ ਉਠਾਉਣ ਵਾਲਾ, ਉਹਦੇ ਖਿਲਾਫ ਸਰਕਾਰ ਐਕਸ਼ਨ ਲੈ ਲੈਂਦੀ ਆ ਜਾਂ ਉਹਦੀ ਸੁਣਵਾਈ ਨਹੀਂ ਕਰਦੀ।
ਆਮ ਬੰਦਾ ਤਾਂ ਚਲੋ ਇਹੋ ਜਿਹੀਆਂ ਗੱਲਾਂ ਉਠਾਉਣ ਤੋਂ ਪਾਸਾ ਵਟਦਾ ਹੈਗਾ। ਇੱਕੋ ਇੱਕ ਪ੍ਰੈਸ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਹੁੰਦਾ, ਭਰੋਸਾ ਵੀ ਹੁੰਦਾ, ਤੇ ਉਹਨਾਂ ਨੂੰ ਇਹ ਵੀ ਲੱਗਦਾ ਵੀ ਸ਼ਾਇਦ ਅਸੀਂ ਪ੍ਰੈਸ, ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪ੍ਰੈਸ ਕੋਲੇ ਗੱਲ ਕਰਾਂਗੇ ਤਾਂ ਸ਼ਾਇਦ ਸਾਡਾ ਮਸਲਾ ਹੱਲ ਹੋ ਜਾਊ।
ਭਰੋਸਾ ਹੁੰਦਾ। ਹੂੰ ਜੀ
ਕਈ ਦਿਨ ਹੋ ਵੀ ਜਾਂਦੇ ਆ। ਪਰ ਗੱਲ ਵਿੱਚ ਇਹ ਹੈਗੀ, ਇੱਕ ਤੁਸੀਂ ਗੱਲ ਹੋਰ ਵਿੱਚ ਕੀਤੀ ਹੈ ਕਿ ਜਿਹੜੀ ਮੇਰੇ ਧਿਆਨ 'ਚ ਨਹੀਂ ਸੀ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਚਾਲੀ ਚਾਲੀ ਲੱਖ ਦੀਆਂ ਜ਼ਮੀਨਾਂ ਦੇ ਸੌਦੇ, ਤੀਹ ਲੱਖ ਦੀਆਂ, ਚਾਲੀ ਲੱਖ ਦੀਆਂ, ਇਹ ਪੰਜਾਹ ਪੰਜਾਹ ਲੱਖ ਨੂੰ, ਕਰੋੜ ਕਰੋੜ ਰੁਪਏ ਨੂੰ ਕਿੱਲੇ ਦੀਆਂ ਜਿਹੜੇ ਇਹ ਰਜਿਸਟਰੀਆਂ ਜਿਹੜੀਆਂ ਹੋ ਰਹੀਆਂ ਹੈਗੀਆਂ।
ਬਿਲਕੁਲ। ਹੂੰ
ਪਰ ਰਜਿਸਟਰੀ ਦਾ ਜਿਹੜਾ ਕਲੈਕਟਰ ਰੇਟ ਆ ਉਹਦੇ ਮੁਤਾਬਕ ਹੀ ਹੋ ਰਹੀ ਹੈ।
ਬਿਲਕੁਲ
ਪਰ ਤਹਿਸੀਲਦਾਰ ਵਗੈਰਾ ਨੂੰ ਸਾਰਿਆਂ ਨੂੰ ਪਤਾ ਹੁੰਦਾ ਹੈ ਵੀ ਇਸ ਟਾਈਮ ਜਿਹੜਾ ਮਾਰਕੀਟ ਰੇਟ ਕੀ ਹੈਗਾ ਤੇ ਸਰਕਾਰੀ ਰੇਟ ਕੀ ਹੈਗਾ। ਇਹ ਸਾਰੇ ਜਿਹੜੇ ਉਹ ਰਜਿਸਟਰੀਆਂ ਹੁੰਦੀਆਂ ਉਹਨਾਂ ਦੇ ਨਜ਼ਰਸਾਨੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ।
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਵੀ ਜੇ ਤਹਿਸੀਲਦਾਰ ਰਜਿਸਟਰੀ ਕਰ ਰਿਹਾ, ਕੀ ਉਹਨੇ ਇਸ ਏਰੀਏ ਦੇ ਵਿੱਚ ਦੀ ਜ਼ਮੀਨ ਦਾ ਕੀ ਰੇਟ ਸੀ, ਮਾਰਕੀਟ ਰੇਟ ਇਸ ਟਾਈਮ, ਤੇ ਉਦੋਂ ਕਿਸ ਹਿਸਾਬ ਨਾਲ ਹੋਈ ਹੈ।
ਹੂੰ ਬਿਲਕੁਲ ਨਹੀਂ ਹੈ।
ਇਹ ਕਦੇ ਬਿਆਨ ਹੀ ਨਹੀਂ ਆਇਆ। ਪਰ ਗੱਲ ਵਿੱਚੋਂ ਹੈਗੀ ਆ ਵੀ ਜਿਹੜੇ ਇਹ ਮਾਨ ਸਾਹਿਬ, ਚਲੋ ਮੈਂ ਕਹਿੰਦਾ ਚੰਗੀ ਗੱਲ ਆ, ਬਿਆਨ ਦੇਣ 'ਚ ਕੋਈ ਹਰਜ ਨਹੀਂ ਆ, ਬਿਆਨ ਦੇ ਦਿਓ ਵੀ ਭ੍ਰਿਸ਼ਟਾਚਾਰ ਜੇ ਖਤਮ ਹੋ ਜਾਵੇ ਤਾਂ ਆਮ ਗਰੀਬ ਵਰਗ ਨੂੰ ਫਾਇਦਾ ਹੋ ਜਾਵੇ, ਕਹੂਗਾ ਤਾਂ ਭ੍ਰਿਸ਼ਟਾਚਾਰ ਕਰਵਾ ਹੀ ਨਹੀਂ ਸਕਦਾ। ਗਰੀਬ ਨੇ ਤਾਂ ਕਿਸੇ ਨੇ ਕੋਈ ਨਾ ਕਿੱਲਾ ਲੈਣਾ, ਨਾ ਕੋਈ ਪਲਾਟ ਲੈਣੇ ਆ, ਨਾ ਕਿਸੇ ਨੇ ਫੈਕਟਰੀ ਲਾਉਣੀ ਆ, ਉਹਨੂੰ ਤਾਂ ਆਪਦੀ ਰੋਜੀ ਰੋਟੀ ਨਾਲ ਹੁੰਦੀ ਆ। ਜੇ ਉਹਨੇ ਦੋ ਮਰਲੇ ਚਾਰ ਮਰਲੇ ਜਗ੍ਹਾ ਤੇ ਲਈ ਹੈ ਤੇ ਉਹਨੇ ਉੱਥੇ ਆਪਦਾ ਮਕਾਨ ਬਣਾਉਂਦਾ। ਤੇ ਦੂਜੀ ਗੱਲ ਇਹ ਹੈ ਵੀ ਜੇ ਕਿਸੇ ਨੇ ਦੋ ਚਾਰ ਮਰਲੇ ਵੇਚਣੇ ਆ, ਵੀ ਉਹ ਪਹਿਲੀ ਗੱਲ ਤਾਂ ਸ਼ਹਿਰ ਦਾ ਬਹੁਤ ਮਾੜਾ ਹਾਲ ਆ, ਉਹ ਤਾਂ ਕਹਿੰਦੇ ਜੀ ਪੁੱਡੋ ਤੋਂ ਮਨਜ਼ੂਰੀ ਕਰਾ ਕੇ ਲਿਆਓ ਤੁਸੀਂ, ਫੇਰ ਉੱਥੇ ਲੁਧਿਆਣੇ ਜਾਓ, ਫੇਰ ਜਾ ਕੇ ਤੁਹਾਡਾ ਮਸਲਾ ਹੱਲ ਹੋਊਗਾ।
ਬਿਲਕੁਲ
ਜਿਹਨੇ ਹੁਣ ਮਰਲਾ ਦੋ ਮਰਲੇ ਕਿਸੇ ਗਰੀਬ ਬੰਦੇ ਨੇ ਵੇਚਣੇ ਆ, ਉਹਨੂੰ ਤਾਂ ਕੋਈ ਇਸ ਗੱਲ ਦਾ ਕੋਈ ਬੜਾ ਬੈਨੀਫਿਟ ਨਹੀਂ। ਤੇ ਜੇ ਪਿੰਡ ਦੇ ਵਿੱਚ ਵੀ ਜੇ ਕਿਸੇ ਨੇ ਦੋ ਮਰਲੇ ਤਿੰਨ ਮਰਲੇ ਆਪਦੇ ਕਿਸੇ ਪਰਿਵਾਰ ਨੂੰ ਵੇਚਣੇ ਆ ਜਾਂ ਕਿਸੇ ਉਂਝ ਵੇਚਣੇ ਆ, ਤਾਂ ਉਹ ਵੀ ਨਹੀਂ ਵੇਚ ਸਕਦਾ, ਉਹ ਵੀ ਜਾ ਕੇ ਉੱਥੋਂ ਐਨ ਓ ਸੀ ਕਈ ਕੋ ਕਰਨਾ ਪੈਂਦਾ।
ਨਹੀਂ। ਪਰ ਬਰਾੜ ਸਾਹਿਬ ਜਿਹੜੇ ਹੈ ਨਾ ਇੱਕ
ਇਹ ਬੜੇ ਸਿਸਟਮ ਜਿਹੜੇ ਚਲਾ ਦੇ, ਗਰੀਬ ਬੰਦਾ ਤਾਂ ਗਲ ਘੁੱਟਣ ਵਾਲੇ ਪਾਸੇ ਪਏ ਹੋਏ, ਅਮੀਰ ਨੂੰ ਤਾਂ ਕੋਈ ਫਰਕ ਹੀ ਨਹੀਂ।
ਨਹੀਂ, ਇਹਦੇ ਚ ਕੁਛ ਤਾਂ ਜਿਹੜਾ ਹੈਗਾ ਸਰਕਾਰ ਨੇ ਕੋਸ਼ਿਸ਼ ਕੀਤੀ ਆ ਕਰਨ ਦੀ ਵੀ ਜਿਹੜੀਆਂ ਹੈਗੀਆਂ ਵੀ ਜਿਵੇਂ ਐਨ ਓ ਸੀ ਦੀ ਗੱਲ ਸੀ ਜਾਂ ਕੁਝ ਹੋਰ ਬਹੁਤ ਸਾਰੀਆਂ ਸ਼ਰਤਾਂ ਹਟਾਈਆਂ ਗਈਆਂ ਵੀ ਰਜਿਸਟਰੀ, ਇੱਕ ਪਲਾਟ ਦੀ ਰਜਿਸਟਰੀ ਕਮਰਸ਼ੀਅਲ ਕਰਾਉਣ ਵਾਸਤੇ ਤੁਹਾਨੂੰ ਆਹ ਆਹ ਚੀਜ਼ਾਂ ਦੀ ਲੋੜ ਆ, ਉਹ 'ਚ ਕੁਛ ਨਾ ਕੁਛ ਚੀਜ਼ਾਂ ਸ਼ਰਤਾਂ ਹਟਾ ਵੀ ਦਿੱਤੀਆਂ ਗਈਆਂ।
ਹੂੰ
ਕੋਈ ਸਟੈਂਪ ਦੀ ਗੱਲ ਸੀਗੀ, ਤੁਹਾਡੇ ਗ੍ਰੀਨ ਜਿਹੜੇ ਹੈਗੇ ਆ ਐਫੀਡੈਵਿਟ ਦੀ ਗੱਲ ਸੀ ਜਾਂ ਯੈਲੋ ਐਫੀਡੈਵਿਟ ਦੀ ਗੱਲ ਸੀ, ਇਹਦੇ 'ਚ ਬੜਾ ਕੁਛ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਲਾਗੂ ਤਾਂ ਉਹਨਾਂ ਵਿਭਾਗਾਂ ਨੇ ਕਰਨਾ ਨਾ, ਜਿਹੜੇ ਹੈੱਡ ਕਰਦੇ ਆ ਤੁਹਾਡੇ ਵੱਖ-ਵੱਖ ਵਿਭਾਗਾਂ ਨੂੰ, ਮਾਲ ਵਿਭਾਗ ਨੂੰ ਜਿਹੜੇ ਹੈੱਡ ਕਰਦੇ ਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਐਡਵਾਈਜ਼ਰੀ ਦੇ ਵਿੱਚ ਕੰਮ ਕਰਨਾ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਉਹ ਜਿਹੜੀ ਸਿਧਾਂਤ ਨੂੰ ਲਾਗੂ ਕਰਨਾ, ਇਹਦੇ ਤੇ ਜਿਹੜੀ ਹੈਗੀ ਜਦੋਂ ਤੁਹਾਡੀ ਮੋਨੀਟਰਿੰਗ ਨਹੀਂ ਹੈਗੀ ਤੇ ਤੁਸੀਂ ਕਿਵੇਂ?
ਹੂੰ ਹੂੰ ਹਾਂ ਹੂੰ
ਹੁਣ ਇੱਕ ਬੰਦਾ ਇਕੱਲਾ ਕੁਛ ਨਹੀਂ ਕਰ ਸਕਦਾ। ਆਪਾਂ ਜੇ ਭਗਵੰਤ ਮਾਨ ਦੀ ਗੱਲ ਕਰੀਏ, ਇਕੱਲਾ ਉਹ ਕੁਛ ਨਹੀਂ ਕਰ ਸਕਦਾ, ਪਰੰਤੂ ਉਹਦੇ ਨਾਲ ਹਲਕਾ ਵਾਈਜ਼ ਤੇ ਤੁਹਾਡੇ ਡਿਸਟ੍ਰਿਕਟ ਵਾਈਜ਼, ਫਿਰ ਤਹਿਸੀਲ ਵਾਈਜ਼ ਲੋਕਾਂ ਦੀਆਂ ਟੀਮਾਂ ਬਣਨੀਆਂ ਚਾਹੀਦੀਆਂ।
ਹੂੰ
ਤੁਹਾਨੂੰ ਜਿਹੜੀਆਂ ਹੈਗਾ ਉੱਥੇ ਲੋਕਾਂ ਦੇ ਕੰਮ ਕਰਾਉਣ ਵਾਸਤੇ ਤੁਹਾਨੂੰ ਸਿਆਸੀ ਦਖਲ ਦੀ ਲੋੜ ਪੈਂਦੀ ਹੈ, ਕਿਉਂ ਪਵੇ ਵੀ? ਤੁਸੀਂ ਜਿਹੜਾ ਹੈਗਾ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਦਫ਼ਤਰ ਦੇ ਵਿੱਚ ਜਾਵੋ, ਦਬਦਬਾ ਹੀ ਸਰਕਾਰ ਦਾ ਇਹ ਹੋਵੇ ਵੀ ਕੋਈ ਵੀ ਬੰਦਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧਿਤ ਹੋਵੇ ਜਾਂ ਆਮ ਬੰਦਾ ਹੋਵੇ, ਉਹ ਜਿਹੜਾ ਮਜ਼ਦੂਰ ਹੋਵੇ, ਕਿਸਾਨ ਹੋਵੇ, ਉਹ ਵਪਾਰੀ ਹੋਵੇ, ਉਹਦਾ ਸਰਕਾਰੀ ਦਫ਼ਤਰ ਦੇ ਵਿੱਚ ਮੁਨਸ਼ੀ ਕੰਮ ਕਰਨ ਤੋਂ ਪਹਿਲਾਂ ਡਰੇ ਵੀ ਕਿਤੇ ਮੇਰੀ ਕਿਤੇ ਸ਼ਿਕਾਇਤ ਨਾ ਕਰ। ਪਰੰਤੂ ਜਦੋਂ ਸ਼ਿਕਾਇਤ ਤੇ ਥੋੜੀ ਤੇ ਸੁਣਵਾਈ ਨਹੀਂ ਹੁੰਦੀ, ਸਰਕਾਰ ਦੇ ਲੋਕ ਜਿਹੜੇ ਹੈਗੇ ਉੱਥੇ ਵਿੱਚ ਵਿਚਾਲੇ ਪੈਸੇ ਬਣਾਉਣ ਤੇ ਲੱਗੇ ਆ, ਤੇ ਕਿਵੇਂ ਜਿਹੜੀਆਂ ਰਿਸ਼ਵਤਖੋਰੀਆਂ ਖਤਮ ਹੋ ਜਾਣਗੀਆਂ?
ਚੋਰ ਮੋਰੀਆਂ ਹੈ ਹੀ ਬਾਲੀਆਂ ਕਲਿਆਣ ਸਾਹਿਬ, ਚੋਰ ਮੋਰੀਆਂ ਹੈ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅੱਛਾ, ਇੱਕ ਹੋਰ ਹਾਸੋਹੀਣੀ ਗੱਲ ਜਿਹੜੀ ਮੈਂ ਬਹੁਤ ਵਾਰੀ ਗੱਲ ਕਰਦਾ ਹੁੰਦਾ, ਕਈ ਵਾਰੀ ਸਾਡਾ ਤਾਂ ਮੇਰਾ ਤਾਂ ਜਿਹੜਾ ਸੁਭਾਅ, ਕਿਉਂਕਿ ਸੱਚ ਨੂੰ ਜਿਹੜਾ ਹੈਗਾ ਸਾਹਮਣੇ ਰੱਖਣ ਦਾ, ਕਿਸੇ ਦੇ ਗਿੱਟੇ ਲੱਗੇ ਤੇ ਕਿਸੇ ਦੇ ਗੋਡੇ ਲੱਗੇ।
ਹੂੰ
ਫਿਰ ਤੁਸੀਂ ਇਹ ਕਹਿਣਾ ਐਲਾਨ ਕਰਦੇ ਆ ਸਰਕਾਰੀ ਨੁਮਾਇੰਦੇ ਜਾਂ ਸਰਕਾਰ ਦੇ ਨੁਮਾਇੰਦੇ ਹੋਣ ਦੇ ਵੀ ਤੁਸੀਂ ਸਾਨੂੰ ਦੱਸੋ ਜੇ ਆਹ ਕੰਮ ਤੁਹਾਡਾ ਨਹੀਂ ਹੁੰਦਾ, ਵੀ ਤੁਸੀਂ ਉੱਥੇ ਕਿਉਂ ਨਾ ਉਹਨਾਂ ਦੇ ਕੰਨ ਖਿੱਚੋ?
ਹੂੰ
ਤੁਹਾਡੇ ਜਿਹੜੇ ਹੈਗੇ ਆ ਤਹਿਸੀਲ ਪੱਧਰ ਤੇ, ਤੁਹਾਡੇ ਮੈਡੀਕਲ ਦੇ ਵਿੱਚ ਹੋਣ, ਤੁਹਾਡੇ ਐਜੂਕੇਸ਼ਨ 'ਚ ਹੋਣ, ਤੁਹਾਡੇ ਜਿਹੜੇ ਹੈਗੇ ਆ ਮਾਲ ਵਿਭਾਗ ਦੇ ਲੋਕ ਹੋਣ, ਕਿਸੇ ਵੀ ਜਿਹੜੇ ਨਹਿਰੀ ਵਿਭਾਗ ਨਾਲ ਸੰਬੰਧਿਤ ਹੋਣ, ਵੀ ਹਰ ਇੱਕ ਅਫਸਰ ਨੂੰ ਬਈ ਸਾਡਾ ਐਮਐਲਏ ਸਾਨੂੰ ਸਸਪੈਂਡ ਕਰ ਸਕਦਾ ਜੇ ਕੋਈ ਮਸਲਾ ਹੋ ਗਿਆ ਦੁਰਵਿਵਹਾਰ ਦਾ, ਲੇਟ ਆਉਣ ਦੇ ਸੌ ਕਾਰਨ ਹੈਗੇ ਜਿਹਦੇ ਤੇ ਤੁਸੀਂ ਸਖਤੀ ਕਰ ਸਕਦੇ ਆ, ਪਰੰਤੂ ਤੁਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਦੱਸੋ ਪਹਿਲਾਂ, ਇਹਦਾ ਅਰਥ ਕੀ ਆ?
ਹੂੰ ਪਰ ਗੱਲ ਵਿੱਚ ਉਹ ਦੱਸ ਦਿਓ, ਹੋਣਾ ਤਾਂ ਕੁਝ ਨਹੀਂ ਉਹਦਾ।
ਹੂੰ
ਜੇ ਤੁਸੀਂ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕਰੋਗੇ, ਉੱਥੇ ਤੁਸੀਂ ਖੁਦ ਝੂਠੇ ਪੈ ਜਾਓਗੇ।
ਹੂੰ
ਦਫ਼ਤਰਾਂ ਦੀਆਂ ਜਿਹੜੀਆਂ ਡਿਊਟੀਆਂ, ਮਤਲਬ ਆਉਣ ਜਾਣ ਦਾ, ਦਫ਼ਤਰਾਂ ਦਾ ਮੁਲਾਜ਼ਮਾਂ ਦਾ ਟਾਈਮਿੰਗ ਆ, ਉਹ ਟਾਈਮਿੰਗ ਕੋਈ ਫਿਕਸ ਨਹੀਂ ਕਹਿ ਸਕਦੇ।
ਹੂੰ ਬਿਲਕੁਲ।
ਤੁਸੀਂ ਕਿਸੇ ਵੀ ਦਫ਼ਤਰ ਦੇ ਵਿੱਚ ਚਲੇ ਜਾਓ, ਮੇਰਾ ਖਿਆਲ ਤੁਹਾਨੂੰ ਕੋਈ ਵੀ ਛੇਤੀ ਕੁਰਸੀ ਤੇ ਨੌ ਵਜੇ ਨੂੰ ਤੁਹਾਨੂੰ ਕੋਈ ਜਿਹੜਾ ਅਧਿਕਾਰੀ ਕਰਮਚਾਰੀ ਨਹੀਂ ਦਿਸੂਗਾ।
ਹੂੰ ਹੂੰ
ਤੇ ਜੇ ਅਗਰ ਉੱਥੇ ਤੁਸੀਂ ਜਾ ਕੇ, ਪਹਿਲੀ ਗੱਲ ਪੱਤਰਕਾਰਾਂ ਨੂੰ ਤਾਂ ਨਾ, ਹੁਣ ਪੱਤਰਕਾਰ ਨਹੀਂ ਜਾ ਸਕਦੇ, ਪੱਤਰਕਾਰਾਂ ਕੋਲ ਕੋਈ ਪਾਵਰ ਨਹੀਂ ਉਹ ਕਿਸੇ ਸਰਕਾਰੀ ਦਫ਼ਤਰ ਜਾ ਕੇ ਕੋਈ ਉੱਥੋਂ ਦੀ ਵੀਡੀਓ ਜਾਂ ਉੱਥੋਂ ਦੀ ਖਬਰ ਬਣਾ ਸਕਣ।
ਹੂੰ
ਹਾਂ, ਬਾਰ-ਬਾਰ ਤੁਸੀਂ ਜਿੰਨੀਆਂ ਮਰਜ਼ੀ ਖਬਰਾਂ ਲਾਈ ਜਾਓ ਤੇ ਕਿਸੇ ਨੇ ਨਹੀਂ ਪੁੱਛਣਾਗਾ, ਨਾ ਉੱਥੇ ਕੋਈ ਅਮਲ ਹੋਣਾ। ਹਾਂ, ਜਿਹੜੀਆਂ ਆਹ ਜਿਹੜੀ ਐਵੇਂ ਵਾਧੂ ਜੀਆਂ ਖਬਰਾਂ ਜ਼ਰੂਰ ਸੁਰਖੀਆਂ ਬਣ ਜਾਂਦੀਆਂ ਵੀ ਭ੍ਰਿਸ਼ਟਾਚਾਰ ਖਤਮ ਕਰਨਾ ਜੀ, ਭ੍ਰਿਸ਼ਟਾਚਾਰ ਖਤਮ ਕਰਨਾ, ਉਹ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਕੋਈ ਬੜਾ ਅਮਲ ਹੋਊਗਾ। ਠੀਕ ਹੈ ਵੀ ਇਹ ਸਰਕਾਰ ਦਿੱਲੀ ਤੋਂ ਚੋਣਾਂ ਜਿਹੜੀਆਂ ਲਗਾਤਾਰ ਦੋ ਚੋਣਾਂ ਜਿਹੜੀ ਸਰਕਾਰ ਹੈ, ਇਹ ਇਹ ਪਾਰਟੀ ਜਿਹੜੀ ਹਾਰ ਚੁੱਕੀ ਹੈਗੀ ਆ। ਉਸ ਤੋਂ ਪਹਿਲਾਂ ਲੋਕ ਸਭਾ ਦੀਆਂ ਪੰਜਾਬ ਦੇ ਵਿੱਚੋਂ ਬੁਰੀ ਤਰ੍ਹਾਂ ਉਹਨਾਂ ਦੀ ਹਾਰ ਮੈਂ ਮੰਨਦਾ ਹੈਗਾ, ਠੀਕ ਹੈ, ਸੱਤ ਸੀਟਾਂ ਦੇ ਕਰੀਬ ਉਹ ਕਾਂਗਰਸ ਪਾਰਟੀ ਜਿੱਤ ਜਾਂਦੀ ਹੈਗੀ ਆ ਤੇ ਇਹਨਾਂ ਦੇ ਪੱਲੇ ਕੁਝ ਨਹੀਂ ਆਇਆ।
ਬਿਲਕੁਲ ਹੋਈ।
ਤੇ ਹੁਣ ਜਿਹੜੀ ਦਿੱਲੀ ਦੇ ਵਿੱਚੋਂ ਇਹਨਾਂ ਦੀ ਜਿਹੜੀ ਦੁਰਦਸ਼ਾ ਭੈੜੀ ਕੀਤੀ ਉਹਨਾਂ ਨੇ, ਤੇ ਉੱਥੋਂ ਫਿਰ ਉਸ ਤੋਂ ਬਾਅਦ ਦੇ ਵਿੱਚ ਚਲੋ ਇਹ ਇਹਨਾਂ ਦਾ ਆਪਦਾ ਇੰਟਰਨਲ ਮੈਟਰ ਮੈਟਰ ਹੈਗਾ ਪਾਰਟੀ ਦਾ ਕੀ ਹੈਗਾ, ਪਰ ਲੋਕਾਂ ਨੇ ਇਹਨਾਂ ਨੂੰ ਨਾ ਪਸੰਦ ਕਰਤਾ। ਠੀਕ ਹੈ।
ਇਹਨੂੰ ਇਸ ਕਰਕੇ ਕਿਉਂਕਿ ਲੋਕਾਂ ਨੂੰ ਆਸਾਂ ਹੀ ਬਹੁਤ ਸੀ ਬਰਾੜ ਸਾਹਿਬ। ਅਸਲ ਮੈਂ ਇੱਕ ਹੋਰ ਮੈਂ ਤੁਹਾਡੇ ਮੇਰੇ ਦਿਮਾਗ 'ਚ ਗੱਲ ਆ ਗਈ ਜਿਹੜੀ ਹੈਗੀ ਆ ਵੀ ਜਦੋਂ ਨਾ ਅਸੀਂ ਗੱਲ ਕਰਦੇ ਆ ਰਿਸ਼ਵਤਖੋਰੀ ਦਾ ਸਿਸਟਮ ਵੱਖਰਾ,
ਹੂੰ
ਪਰੰਤੂ ਲੋਕਾਂ ਦੇ ਕੰਮ ਕਰਾਉਣ ਵਾਸਤੇ ਤੁਹਾਨੂੰ ਇੱਕ ਇਹੋ ਜਿਹੀ ਪਾਲਿਸੀ ਬਣਾਉਣੀ ਚਾਹੀਦੀ, ਜਿਵੇਂ ਆਪਾਂ ਗੱਲ ਕਰਦੇ ਸੀ ਪਿਛਲੇ ਐਪੀਸੋਡ 'ਚ ਵੀ ਗੱਲ ਕੀਤੀ ਸੀ, ਆਪਾਂ ਇੱਦਾਂ ਹੀ ਚਰਚਾ ਕਰਦੇ ਨੇ ਵੀ ਕੈਮਰੇ ਤੁਹਾਡੀ ਜਿਹੜੀ ਹਾਜ਼ਰੀ ਨੂੰ ਯਕੀਨੀ ਬਣਾਉਣ ਵਾਸਤੇ ਹੋਣੇ ਚਾਹੀਦੇ ਆ।
ਹੂੰ
ਤੁਹਾਡੀ ਰਿਸ਼ਵਤ ਨਹੀਂ ਖਤਮ ਹੋ ਸਕਦੀ ਕੈਮਰੇ ਦੇ ਅੱਗੇ ਤਾਂ ਕੋਈ ਰਿਸ਼ਵਤ ਲੈਂਦਾ ਹੀ ਨਹੀਂ।
ਹਾਂ
ਇਹ ਤਾਂ ਇਹ ਤਾਂ ਐਵੇਂ ਆਪਾਂ ਕਹੀਏ ਵੀ ਅੱਖਾਂ 'ਚ ਡਾਂਗਾ ਮਾਰਨ ਵਾਲੀ ਗੱਲ ਆ, ਉਹ ਕੈਮਰੇ ਦੇ ਸਾਹਮਣੇ ਕੋਈ ਕਿਵੇਂ ਲੈ ਲੂ?
ਹੂੰ
ਕੋਈ ਤਾਂ ਬਿਨਾਂ ਜਾਣ ਪਛਾਣ ਤੋਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ ਕੰਮ ਕਰਾਉਣ ਦੇ, ਤੇ ਕੈਮਰੇ ਦੇ ਸਾਹਮਣੇ ਕਿਵੇਂ ਲੈ ਲੂ?
ਹੂੰ
ਦੂਜੀ ਗੱਲ ਵੀ ਜਿਵੇਂ ਜਿਹੜਾ ਹੈਗਾ ਇੱਕ ਰਜਿਸਟਰ ਕੀਤੀਆਂ ਜਾਣ ਲੋਕਾਂ ਦੀਆਂ ਸ਼ਿਕਾਇਤਾਂ, ਲੋਕਾਂ ਦੇ ਕੰਮ ਦਫ਼ਤਰਾਂ ਦੇ ਵਿੱਚ ਬਕਾਇਦਾ ਰਜਿਸਟਰ ਹੋਣ, ਉਹਦਾ ਸਮਾਂ ਹੋਵੇ ਵੀ ਇਸ ਕੰਮ ਨੂੰ ਕਿੰਨਾ ਟਾਈਮ ਲੱਗਦਾ, ਇਸ ਕੰਮ ਨੂੰ ਕਿੰਨਾ ਟਾਈਮ ਲੱਗਦਾ। ਜੇਕਰ ਉਹਨੇ ਟਾਈਮ 'ਚ ਉਹਦੀ ਮੰਨ ਲਓ ਵੀ ਮੈਂ ਉੱਥੇ ਗਿਆ ਵੀ ਮੈਂ ਨਿਰਮਲ ਸਿੰਘ ਮੇਰਾ ਫਲਾਨਾ ਆਹ ਕੰਮ ਹੈਗਾ ਤਹਿਸੀਲ ਪੱਧਰ ਤੇ, ਉਹਦੀ ਡੇਟ ਦਰਜ ਤੇ ਸਾਡੇ ਕੋਲ ਇੱਕ ਉਹਨੂੰ ਰਸੀਦ ਦਿੱਤੀ ਜਾਵੇ, ਉਹਦਾ ਸਮਾਂ ਜੇਕਰ ਉਹਨੇ ਟਾਈਮ 'ਚ ਨਹੀਂ ਹੁੰਦਾ ਤੇ ਉਹਦੀ ਸਿੱਧੀ ਜਿਹੜੀ ਹੈਗੀ ਆ ਉਹਦਾ ਨੰਬਰ ਮੁੱਖ ਮੰਤਰੀ ਜਾਂ ਉਸਦੇ ਸੰਬੰਧਿਤ ਵਿਭਾਗ ਨੂੰ ਭੇਜਿਆ ਜਾਵੇ, ਇਹਦਾ ਕਿਉਂ ਨਹੀਂ ਕੀਤਾ, ਉੱਤੇ ਐਕਸ਼ਨ ਲਿਆ ਜਾਵੇ, ਉਹਦੇ ਤੇ ਰਿਸ਼ਵਤ ਲਈ ਗਈ ਹੈ ਜਾਂ ਨਹੀਂ ਲਈ ਗਈ ਉਹ ਬਾਅਦ ਦੀ ਗੱਲ ਆ, ਪਰੰਤੂ ਤੁਹਾਡੇ ਕੰਮ ਤਾਂ ਢੰਗ ਨਾਲ ਹੋਣ ਲੱਗ ਜਾਣ।
ਹੂੰ ਹੂੰ ਮਹਾਰਾਜ, ਇਹ ਚੀਜ਼ਾਂ ਤਾਂ ਪਹਿਲਾਂ ਬਥੇਰੀਆਂ ਚਲਾਈਆਂ ਉਹਨਾਂ ਨੇ ਵੀ ਸਾਨੂੰ ਤੁਸੀਂ ਉਹ ਮੈਸੇਜ ਕਰੋ ਜੀ, WhatsApp ਕਰੋ ਜੀ, ਫਲਾਨੀ ਵੀਡੀਓ ਬਣਾ ਕੇ ਭੇਜੋ, ਆਡੀਓ ਭੇਜੋ। ਉਹਨਾਂ ਤੋਂ ਕੀ ਨਿਕਲਿਆ?
ਨਹੀਂ ਉਹਦੇ ਉਹਦੇ ਤੇ ਉਹਦੇ ਤੇ ਬਕਾ ਨਹੀਂ ਨਹੀਂ ਬਰਾੜ ਸਾਹਿਬ, ਉਹਦੇ ਤੇ ਬਕਾਇਦਾ ਤੁਸੀਂ ਨਾ ਉਹਦੇ ਤੇ ਸੁਣ ਲਓ,
ਕੋਈ ਨਹੀਂ ਨਿਕਲਿਆ ਉਹਨਾਂ ਚੋਂ। ਉਹਦੇ ਚੋਂ ਕੀ ਨਿਕਲਿਆ? ਤੁਸੀਂ ਭਾਵੇਂ ਛੱਤੀ ਸੌ ਰਜਿਸਟਰ ਲਾ ਲਓ, ਜਿਹਦਾ ਕੋਈ ਹੱਲ ਹੀ ਨਹੀਂ ਹੋਣਾ। ਜਦੋਂ ਧਿਆਨ ਹੀ ਇਕੱਲੇ ਬਿਆਨ ਹੀ ਹੈ, ਵੇਖੋ ਇਕੱਲੇ ਬਿਆਨ ਆ। ਜੇ ਅਗਰ ਅਸਲ ਦੇ ਵਿੱਚ ਇਹ ਹੈਗਾ, ਇਹ ਇਕੱਲਾ ਜੇ ਇਕੱਲਾ ਸਰਕਾਰ ਨੂੰ ਦੋਸ਼ੀ ਠਹਿਰਾਈਏ, ਸਰਕਾਰ ਇਕੱਲੀ ਦੋਸ਼ੀ ਨਹੀਂ ਗੀ, ਉੱਥੇ ਦੋਸ਼ੀ ਲੋਕ ਵੀ ਆ ਤੇ ਸਾਡੇ ਜਿਹੜੇ ਉਹ ਮੁਲਾਜ਼ਮ ਕੰਮ ਕਰਦੇ ਆ ਉਹ ਵੀ ਹੈ।
ਲੋਕ ਵੀ ਆ, ਲੋਕ ਵੀ।
ਕਿਉਂਕਿ ਜਦੋਂ ਸਰਕਾਰ ਉਹਨਾਂ ਨੂੰ ਮੁਲਾਜ਼ਮਾਂ ਨੂੰ ਖਿੱਚਦੀ ਹੈ, ਯੂਨੀਅਨਾਂ ਦਾ ਸਹਾਰਾ ਲੈ ਕੇ, ਉਦੋਂ ਬਾਅਦ ਦੇ ਵਿੱਚ ਉਹ ਹੜਤਾਲਾਂ ਤੇ ਚਲੇ ਜਾਂਦੇ ਆ ਤੇ ਸਾਨੂੰ ਤੰਗ ਕੀਤਾ ਜੀ।
ਹੂੰ
ਹੁਣ ਪਿਛਲੇ ਸਮੇਂ ਦੇ ਵਿੱਚ ਇੱਕ ਉਹ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਬੰਦਾ ਫੜ ਲਿਆ, ਉਹ ਤਹਿਸੀਲਦਾਰ ਫੜ ਲਿਆ ਤੇ ਹਾਂ ਉਹ ਤਹਿਸੀਲ ਸਾਰੇ ਹੜਤਾਲ ਕਰਤੀ ਜੀ।
ਬਿਲਕੁਲ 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 ਹਾਂ, ਤੁਸੀਂ ਉੱਤੇ ਕੀ ਹਾਲ ਹੋਇਆ?
ਕੀ ਹੈ ਯਾਰ ਇਹ? ਜੇ ਅਗਰ ਬੰਦੇ ਕੋਲੋਂ ਫੜਿਆ ਗਿਆ, ਉਹਦੇ ਕੋਲੋਂ ਬਰਾਮਦਗੀ ਹੋ ਗਈ ਆ, ਬੜਾ ਕੁਝ ਬਰਾਮਦ ਹੋਇਆ ਉਹਦੇ ਕੋਲੋਂ, ਤੇ ਤੁਸੀਂ ਉਸਦੇ ਬਾਵਜੂਦ ਵੀ ਉਹ ਬੰਦੇ ਨੂੰ ਤੁਸੀਂ ਗਲਤ ਕਹਿਣ ਨੂੰ ਤਿਆਰ ਨਹੀਂ। ਜੇ ਉਹ ਬੰਦਾ ਲਿਆਇਆ ਕੁਛ ਜਾਂ ਉਹਦੇ ਕੋਲ ਕੁਛ ਹੈਗਾ ਤੇ ਉਹ ਸਾਰੇ ਸਬੂਤ ਪੇਸ਼ ਕਰ ਦੇਵੇ, ਠੀਕ ਹੈ।
ਹੂੰ
ਇੱਥੇ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਮਾਨਯੋਗ ਜਿਹੜੇ ਅਦਾਲਤਾਂ ਨਾ, ਉਹਨਾਂ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ ਵੀ ਉਹਨਾਂ ਨੂੰ ਇੱਕ ਨਾ ਸਿਸਟਮ ਬਣਾ ਦੇਣਾ ਚਾਹੀਦਾ ਵੀ ਯੂਨੀਅਨਾਂ ਦਾ ਵੀ ਕੋਈ ਦਾਇਰਾ ਹੋਣਾ ਚਾਹੀਦਾ, ਵੀ ਇਹਦਾ ਮਤਲਬ ਇਹ ਨਹੀਂਗਾ ਵੀ ਤੁਸੀਂ ਕਿਸੇ ਭ੍ਰਿਸ਼ਟਾਚਾਰ ਤੋਂ ਫੜੇ ਜਾਂਦੇ ਤਾਂ ਯੂਨੀਅਨ ਜਾ ਕੇ ਹੜਤਾਲ ਕਰ ਦੂ ਜੀਗੀ। ਜੇ ਤੁਹਾਨੂੰ ਕੋਈ ਭ੍ਰਿਸ਼ਟਾਚਾਰ ਨੂੰ ਨੰਗਾ ਕਰਦਾ, ਯੂਨੀਅਨ ਜਾ ਕੇ ਹੜਤਾਲ ਕਰ ਦੂਗੀ। ਤੁਸੀਂ ਬਗੈਰ ਕਿਸੇ ਮਤਲਬ ਸੋਚੇ ਸਮਝੇ ਇੱਕ ਸਿਰਫ ਇੱਕ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰੀ ਬੰਦੇ ਨੂੰ।
ਨਹੀਂ ਨਹੀਂ, ਪਹਿਲੀ ਗੱਲ ਬਰਾੜ ਸਾਹਿਬ, ਹੁਣ ਗੱਲ ਤੁਹਾਡੀ ਗੱਲ ਹੈ, ਤੁਸੀਂ ਹੁਣ ਇੱਕ ਗੱਲ ਸੁਣੋ, ਗੱਲ ਤਾਂ ਜਿਹੜੀ ਹੈਗੀ ਆ ਤੁਹਾਡੇ ਅਖਲਾਕੀ ਆ, ਅਖਲਾਕ ਦੀ ਗੱਲ ਆ।
ਹਾਂ
ਅਸੀਂ ਜਥੇਬੰਦੀ ਦੇ ਵਿੱਚ ਮੈਂ ਗਲਤ ਕੰਮ ਕਰਤਾ, ਅੱਛਾ ਮੇਰੇ ਉਹ ਜਿਹੜੀ ਯੂਨੀਅਨ ਇੱਕ ਸੁਰੱਖਿਆ ਕਰਨ ਦਾ ਕੰਮ ਕਰਦੀ ਆ, ਬਚਾਉਣ ਦਾ ਕੰਮ ਕਰਦੀ ਹੈ, ਹਾਲਾਂਕਿ ਉਹਦੇ ਨੁਮਾਇੰਦੇ ਕਹਿਣ ਵੀ ਤੂੰ ਗਲਤ ਹੈ ਇੱਥੇ, ਉਦੋਂ ਉਦੋਂ ਨੁਮਾਇੰਦੇ ਹੀ ਪਹਿਲਾਂ ਹੀ ਉਸ ਜਥੇਬੰਦੀ ਦੇ ਉਹਨੂੰ ਨੰਗਾ ਕਰਨ, ਕਟਹਿਰੇ 'ਚ ਖੜਾ ਕਰਨ ਵੀ ਇਹਨੇ ਸਾਡਾ ਸਾਡੇ ਕਿਰਦਾਰ ਤੇ ਉਂਗਲ ਉੱਠੀ ਆ, ਇਹ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ, ਸਰਕਾਰੀ ਤੌਰ ਤੇ ਵੀ ਇਸ ਬੰਦੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਦਾ ਸਾਥ ਦੇਣ ਦੀ ਬਜਾਏ।
ਹਾਂ ਹਾਂ ਵੀ ਆਹ ਤੂੰ ਕੀਤਾ ਗਲਤ ਕੀਤਾ। ਹਾਂ, ਹੋਣਾ ਤਾਂ ਇਹ ਚਾਹੀਦਾ, ਪਰ ਉਦੋਂ ਉਲਟ ਹੁੰਦਾ ਵੀ ਕਿਤੇ ਨਾ ਕਿਤੇ ਜਾ ਕੇ ਅਸੀਂ ਯੂਨੀਅਨ ਬਣਾ ਕੇ ਅਸੀਂ ਗਲਤ ਪਾਸੇ ਜਾ ਰਹੇ ਹਾਂ।
ਹਾਂ ਹੂੰ ਬਿਲਕੁਲ
ਇਸੇ ਕਰਕੇ ਜਿਹੜੇ ਪੰਜਾਬ ਦੇ ਹਾਲਾਤ ਆ ਉਹ ਬਣਦੇ ਜਾ ਰਹੇ ਆ, ਵਿਗੜਦੇ ਜਾ ਰਹੇ ਹੈਗੇ ਆ।
ਵਿਗੜਦੇ ਜਾਂਦੇ ਆ
ਜੇ ਸਰਕਾਰ ਕਿਸੇ ਇੱਕ ਡਿਪਾਰਟਮੈਂਟ ਤੇ ਸਖਤੀ ਕਰਦੀ ਆ ਤੇ ਉਹ ਹੜਤਾਲਾਂ ਤੇ ਚਲੇ ਜਾਂਦੇ ਆ, ਤੇ ਜੇ ਅਗਰ ਲੋਕਾਂ ਦੀ ਸਪੋਰਟ ਲੋਕਾਂ ਦੀ ਸਪੋਰਟ ਕਰਨ ਵਾਸਤੇ ਕੋਈ ਹੋਰ ਅਦਾਰੇ ਉੱਠਦੇ ਆ ਤਾਂ ਫਿਰ ਉਹਨਾਂ ਦੇ ਸਰਕਾਰ ਕਾਰਵਾਈ ਕਰਦੀ ਹੈਗੀ ਆ ਵੀ ਤੁਸੀਂ ਆਹ ਗਲਤ ਕੀਤਾ ਜੀ, ਤੁਸੀਂ ਸਰਕਾਰੀ ਕੰਮਾਂ 'ਚ ਵਿਘਨ ਪਾਉਂਦੇ ਆ, ਤੁਸੀਂ ਆਹ ਕਰਦੇ ਹੋ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆ ਜਾਂਦੇ ਆ।
ਜੀ।
ਪਰ ਜਿਹੜੀ ਉਹਨਾਂ ਨੇ ਹੁਣ ਮਾਨ ਸਾਹਿਬ ਨੇ ਇੱਕ ਜਿਹੜਾ ਬਿਆਨ ਹੈਗਾ, ਉਹ ਕਹਿੰਦੇ ਵੀ ਅਸੀਂ ਜ਼ਿੰਮੇਵਾਰੀਆਂ ਤੈਅ ਕਰਾਂਗੇ, ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਤੈਅ ਕਰਾਂਗੇ ਵੀ ਭ੍ਰਿਸ਼ਟਾਚਾਰ ਨਾ ਹੋਵੇ, ਰਿਸ਼ਵਤ ਨਾ ਹੋਵੇ, ਡੀਐਸਪੀ ਦੀ ਕਰਾਂਗੇ, ਫਿਰ ਐਸਐਚਓ ਦੀ ਕਰਾਂਗੇ।
ਹੂੰ
ਦੱਸੋ ਇਹਨਾਂ ਦੀ ਕੀ ਜ਼ਿੰਮੇਵਾਰੀ ਤੈਅ ਹੋਊਗੀ? ਇਹ ਕਿਹਨੂੰ ਕਿਵੇਂ ਭ੍ਰਿਸ਼ਟਾਚਾਰ ਖਤਮ ਕਰਨਗੇ? ਕੀ ਇਹ ਮਤਲਬ ਮੈਨੂੰ ਤਾਂ ਸਮਝ ਆਉਂਦੀ ਵੀ ਉਹ ਕਿਹੜਾ ਬੰਦਾ ਕਿਹਨੂੰ ਸ਼ਿਕਾਇਤ ਕਰੂਗਾ ਵੀ ਫਲਾਣਾ ਭ੍ਰਿਸ਼ਟਾਚਾਰ। ਹੁਣ ਉਹ ਕਹਿੰਦੇ ਵੀ ਜੇ ਤੁਸੀਂ ਇਹ ਭ੍ਰਿਸ਼ਟਾਚਾਰ ਤੁਹਾਡੇ ਥਾਣੇ ਦੇ ਅੰਦਰ ਏਰੀਏ ਦੇ ਵਿੱਚ ਜਾਂ ਤੁਹਾਡੀ ਤਹਿਸੀਲ ਦੇ ਅੰਦਰ ਭ੍ਰਿਸ਼ਟਾਚਾਰ ਹੁੰਦਾ, ਉਹਦਾ ਜ਼ਿੰਮੇਵਾਰ ਐਸਐਚਓ, ਡੀਐਸਪੀ, ਐਸਡੀਐਮ ਇਹ ਸਾਰੇ ਹੋਣਗੇ। ਹੁਣ ਉਹ ਬੰਦੇ ਕਿਸ ਤਰ੍ਹਾਂ ਕਰਨਗੇ ਸਾਰਾ ਕੁਝ? ਪਰ ਰੌਲਾ ਤਾਂ ਇਸ ਗੱਲ ਦਾ ਵੀ ਜਿਹੜੇ ਬਾਹਰ ਦਲਾਲ ਤੁਰੇ ਫਿਰਦੇ ਆ ਉਹਨਾਂ ਨੂੰ ਕੌਣ ਹੱਥ ਪਾਊਗਾ?
ਬਰਾੜ ਸਾਹਿਬ, ਗੱਲ ਤਾਂ ਇਹ ਹੈ, ਸੁਣ, ਹੁਣ ਤੁਸੀਂ ਇੱਕ ਦੇਖ ਲਓ ਵੀ ਕਿਸੇ ਵੀ ਵਿਭਾਗ ਦੇ ਨਾਲ ਜਾਂ ਕਿਸੇ ਜਿਹੜੀ ਸਰਕਾਰੀ ਜਿਹੜਾ ਸਰਕਾਰ ਦਾ ਨੁਮਾਇੰਦਾ, ਉਹਦੇ ਨਾਲ ਦਸ ਦਸ ਵੀਹ ਵੀਹ ਬੰਦਿਆਂ ਦੀਆਂ ਟੀਮਾਂ ਹੁੰਦੀਆਂ।
ਹੂੰ
ਉਹਨਾਂ ਦਾ ਤੁਸੀਂ ਰਿਕਾਰਡ ਦੇਖ ਲਿਓ ਵੀ ਜਦੋਂ ਹੋਂਦ ਦੇ ਵਿੱਚ ਸਰਕਾਰ ਆਉਂਦੀ ਤੇ ਐਮਐਲਏ ਬਣਦਾ, ਉਹਦੇ ਨਾਲ ਟੀਮ ਦੇ ਵਿੱਚ ਬੰਦਿਆਂ ਦਾ ਜਿਹੜਾ ਆਰਥਿਕ ਪੱਖ ਕਿਹੋ ਜਿਹਾ ਸੀ, ਦੋ ਸਾਲ ਬਾਅਦ ਕਿਹੋ ਜਿਹਾ ਹੁੰਦਾ, ਤਿੰਨ ਸਾਲ ਬਾਅਦ ਕਿਹੋ ਜਿਹਾ ਹੁੰਦਾ।
ਹਾਂ ਹਾਂ ਹਾਂ
ਤੇ ਤੁਸੀਂ ਦੇਖੋ ਵੀ ਜੇਕਰ ਰਿਸ਼ਵਤ ਦਾ ਤਾਣਾ ਬਾਣਾ ਉਹਨਾਂ ਦੇ ਨਾਲ ਸੌਦੇਬਾਜ਼ੀਆਂ ਨਹੀਂ ਹੁੰਦੀਆਂ, ਉਹਨਾਂ ਜੇਬਾਂ ਨਹੀਂ ਭਰਦੀਆਂ, ਉਹਨਾਂ ਦੀ ਡਿਵੈਲਪਮੈਂਟ ਕਿੱਥੋਂ ਹੋ ਰਹੀ ਆ?
ਹਾਂ ਹਾਂ
ਕਿਹੜੀ ਸਰਕਾਰ ਉਹਨਾਂ ਨੂੰ ਤਨਖਾਹ ਲਾਉਂਦੀ ਆ?
ਹੂੰ
ਕਿਹੜਾ ਐਮਐਲਏ ਆਪਦੀ ਤਨਖਾਹ ਚੋਂ ਪੈਸੇ ਦਿੰਦਾ? ਇਹ ਸਾਰੀਆਂ ਚੀਜ਼ਾਂ ਦੇਖ ਇਹਨਾਂ ਨੂੰ ਸਭ ਪਤਾ ਭਲੀ ਭਾਂਤ ਆ। ਜਿੱਦੇ ਕਿਸੇ ਨੇ ਤਹੱਈਆ ਕਰ ਲਿਆ ਬਈ ਪੰਜਾਬ ਨੂੰ ਰਿਸ਼ਵਤਖੋਰੀ ਤੋਂ ਬਚਾਉਣਾ, ਪੰਜਾਬ ਤੋਂ ਨਸ਼ੇ ਤੋਂ ਬਚਾਉਣਾ, ਪੰਜਾਬ ਨੂੰ ਹਰ ਮਲਾਮ ਤੋਂ ਬਚਾਉਣਾ, ਤਾਂ ਉਹਦੇ ਹੋ ਵੀ ਜਾਊ। ਇਹਨਾਂ ਨੂੰ ਹਰ ਚੋਰ ਮੋਰੀ ਦਾ ਪਤਾ, ਪਰੰਤੂ ਕੋਈ ਵੀ ਸਰਕਾਰ ਜਾਂ ਕੋਈ ਵੀ ਮੁੱਖ ਮੰਤਰੀ ਕਰਨਾ ਨਹੀਂ ਚਾਹੁੰਦਾ। ਸਿਰਫ ਤੇ ਸਿਰਫ ਬਿਆਨ ਦੇ ਕੇ ਗੋਂਗਲੂਆਂ ਤੋਂ ਮਿੱਟੂ ਮਿੱਟੀ ਝਾੜਨ ਵਾਲੀ ਗੱਲ।
ਪਰ ਤੁਹਾਡੀ ਗੱਲ ਠੀਕ ਹੈ, ਮਿੱਟੀ ਹੀ ਝਾੜਦੇ ਆ, ਸਰਕਾਰਾਂ ਦਾ ਪਹਿਲਾਂ ਵੀ ਆਈਆਂ, ਉਹ ਵੀ ਬਥੇਰੀ ਮਿੱਟੀ ਝਾੜ ਕੇ ਗਏ, ਹੁਣ ਇਹ ਵੀ ਝਾੜਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਹੂੰ
ਚਲੋ ਬਾਕੀ ਦੋ ਹਜ਼ਾਰ ਸਤਾਈ ਬਹੁਤ ਜ਼ਿਆਦਾ ਦੂਰ ਨਹੀਂ, ਨੇੜੇ ਹੈ, ਉੱਥੇ ਲੋਕ ਦੱਸ ਦੇਣਗੇ ਵੀ ਕੌਣ ਸਹੀ ਹੈ ਕੌਣ ਗਲਤ ਹੈਗਾ। ਪਰ ਚਰਚਾ ਸਾਡੇ ਕਰਨ ਦਾ ਮਤਲਬ ਇਹ ਹੈਗਾ ਵੀ ਮਾਨ ਸਾਹਿਬ ਦੇ ਦੂਜਾ ਬਿਆਨ ਆਉਣ ਕਰਕੇ ਅਸੀਂ ਚਰਚਾ ਕੀਤੀ ਹੈਗੀ ਆ ਵੀ ਬਿੱਲੀ ਦੇ ਸਰਾਣੇ ਰੱਖ ਕੇ ਦੁੱਧ ਤੁਸੀਂ ਕਿਵੇਂ ਜਮਾ ਸਕਦੇ ਹੋ, ਤੇ ਜੇ ਅਗਰ ਜਿਹੜੇ ਲੋਕਾਂ ਨੇ ਕੋਈ ਰਿਸ਼ਵਤ ਕਰਨੀ ਹੈਗੀ ਆ ਤਾਂ ਉਹ ਰਿਸ਼ਵਤ ਵਾਲਿਆਂ ਨੂੰ ਕਿਵੇਂ ਫੜਿਆ ਜਾ ਸਕਦਾ। ਅਸੀਂ ਨਹੀਂ ਕਹਿੰਦੇ ਜਾਂ ਕੋਈ ਡੀਸੀ ਕਰਦਾ ਜਾਂ ਐਸਐਸਪੀ ਕਰਦਾ ਜਾਂ ਐਸਐਚਓ ਕਰਦਾ ਜਾਂ ਐਸਡੀਐਮ ਡੀਐਸਪੀ ਕਰਦਾ, ਨਹੀਂ, ਅਸੀਂ ਇਹ ਗੱਲ ਨਹੀਂ ਕਹਿੰਦੇ, ਪਰ ਲੋਕ ਕਹਿੰਦੇ ਆ ਰਿਸ਼ਵਤ ਦਾ ਬੋਲਬਾਲਾ।
ਬਿਲਕੁਲ
ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਰਹੇ, ਪਰ ਜੇ ਅਗਰ ਰਿਸ਼ਵਤ ਬੰਦ ਕਰਨੀ ਉਹਦਾ ਸਿਸਟਮ ਹੋਰ ਕਰਨਾ ਪਊਗਾ, ਉਹਨੂੰ ਹੋਰ ਤਰੀਕੇ ਨਾਲ ਚੱਲਣਾ ਪਊਗਾ।
ਬਿਲਕੁਲ।
ਠੀਕ ਹੈ ਵੀ ਜੇ ਅਗਰ ਕੋਈ ਇਮਾਨਦਾਰ ਵਿਅਕਤੀ ਹੈਗਾ, ਬਹੁਤ ਹੈਗੇ ਆ, ਕੋਈ ਦੂਜੀ ਗੱਲ ਨਹੀਂ, ਜ਼ਰੂਰੀ ਨਹੀਂਗਾ ਵੀ ਜੇ ਇੱਕ ਕਰਾ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ, ਸਭ ਵੱਖਰੀਆਂ ਵੱਖਰੀਆਂ ਹੈਗੀਆਂ। ਬੜੇ ਇਮਾਨਦਾਰ ਐਸਐਚਓ ਵੀ ਪਏ ਆ, ਬੜੇ ਇਮਾਨਦਾਰ ਡੀਐਸਪੀ ਵੀ ਪਏ ਆ, ਐਸਐਸਪੀ ਵੀ ਪਏ ਆ, ਡੀਸੀ ਵੀ ਪਏ ਆ, ਐਸਡੀਐਮ ਬੜੇ ਇਮਾਨਦਾਰ ਪਏ ਆ, ਤਹਿਸੀਲਦਾਰ ਵੀ ਬੜੇ ਚੰਗੇ ਪਏ ਆ।
ਬਰਾੜ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਬਹੁਤ ਲੋਕ ਇਹ ਹੈਗੇ ਕੰਮ ਕਰਨਾ ਵੀ ਚਾਹੁੰਦੇ ਆ, ਪਰੰਤੂ ਰਿਸ਼ਵਤ ਦਾ ਰਿਸ਼ਵਤ ਦੀ ਜੜ੍ਹ ਆ ਜਾਂ ਭ੍ਰਿਸ਼ਟਾਚਾਰ ਦੀ ਜੜ੍ਹ ਕੀ ਆ ਵੀ ਕੰਮਾਂ ਦੇ ਵਿੱਚ ਤੇਜ਼ੀ, ਵੀ ਸਾਡਾ ਕੰਮ ਤੇਜ਼ੀ ਨਾਲ ਹੋ ਜੇ, ਪਹਿਲ ਦੇ ਆਧਾਰ ਤੇ ਹੋ ਜੇ।
ਚਾਹੁੰਦੇ ਆ। ਹਾਂ
ਪਰੰਤੂ ਜੇਕਰ ਤੁਸੀਂ ਜਿਹੜਾ ਹੈਗਾ ਪ੍ਰਸ਼ਾਸਨਿਕ ਤੌਰ ਤੇ ਕੰਮਾਂ ਦੇ ਵਿੱਚ ਤੇਜ਼ੀ ਲਿਆਉਣ ਲਈ ਯੋਜਨਾਵਾਂ ਬਣਾ ਦਿਓ ਵੀ ਤੁਹਾਡਾ ਆਹ ਸਮਾਂ ਇਦੋਂ ਵੱਧ ਜੇਕਰ ਸਮਾਂ ਲੱਗਿਆ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਊਗੀ। ਮੰਨ ਲਓ ਵੀ ਤੁਸੀਂ ਕੋਈ ਖਬਰ ਲੈ ਕੇ ਆਏ ਆ, ਤੁਸੀਂ ਜਿਹੜੀ ਹੈਗੀ ਖਬਰ ਉਹ ਤੁਹਾਨੂੰ ਪਤਾ ਵੀ ਨੌ ਵਜੇ ਚਲਾਉਣੀ ਆ, ਤੁਹਾਡਾ ਅਧਿਕਾਰ ਬਣਦਾ, ਜੇ ਤੁਸੀਂ ਗਿਆਰਾਂ ਵਜੇ ਚਲਾਓ ਉਹਦੇ ਕੀ ਅਰਥ ਰਹਿਣਗੇ?
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਜੇਕਰ ਤੁਸੀਂ ਨੋਟ ਕਰਕੇ ਚਲਾਓਗੇ ਤਾਂ ਲੋਕਾਂ ਦੇ ਵਿੱਚ ਜਿਹੜੀ ਹੈਗੀ ਕੰਮ ਕਰਾਉਣ ਦੀ ਤੇਜ਼ੀ ਆ ਉਹ ਆਪਣੇ ਆਪ ਪੂਰੀ ਹੋਵੇ, ਉਹਨਾਂ ਦੇ ਕੰਮ ਸਮੇਂ ਤੇ ਪੂਰੇ ਹੋ ਜਾਣ ਤੇ ਉਹਨਾਂ ਨੂੰ ਰਿਸ਼ਵਤ ਦੇਣ ਦੀ ਲੋੜ ਨਾ ਪਵੇ, ਆਪਣਾ ਕੰਮ ਤੇਜ਼ੀ ਨਾਲ ਜਾਂ ਸੌਖੇ ਤਰੀਕੇ ਨਾਲ ਕਰਾਉਣ ਵਾਸਤੇ ਪੈਸੇ ਦੇਣ ਦੀ ਲੋੜ ਨਾ ਪਵੇ। ਦੂਜੀ ਗੱਲ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਜੇਕਰ ਉਹਨੂੰ ਟੇਢੇ ਵਿੰਗੇ ਢੰਗ ਨਾਲ ਕੰਮ ਕਰਵਾਉਣ ਵਾਸਤੇ ਜਾਂ ਗਲਤ ਕੰਮ ਕਰਵਾਉਣ ਤੇ ਜੇਕਰ ਕੋਈ ਰਿਸ਼ਵਤ ਦਿੰਦਾ, ਜਿੱਦੇ ਫੜਿਆ ਗਿਆ ਸਭ ਤੋਂ ਪਹਿਲਾਂ ਰਿਸ਼ਵਤ ਦੇਣ ਵਾਲੇ ਨੂੰ ਟੰਗੋ, ਲੈਣ ਵਾਲੇ ਦੇ ਖਿਲਾਫ ਬਾਅਦ 'ਚ ਕਾਰਵਾਈ ਕਰੋ। ਦੇਖਿਓ ਮੁੱਕਦੀ ਰਿਸ਼ਵਤ।
ਮੈਂ ਆਖਰੀ ਸ਼ਬਦਾਂ 'ਚ ਗੱਲ ਕਰ ਰਿਹਾ ਹਾਂ। ਇੱਕ ਜਿਹੜੀ ਤੁਸੀਂ ਗੱਲ ਬੜੀ ਪਤੇ ਦੀ ਕੀਤੀ ਸੀ ਵੀ ਤਹਿਸੀਲਾਂ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਹੋ ਰਿਹਾ, ਬੜੇ ਵੱਡੇ ਪੱਧਰ ਤੇ ਹੋ ਰਿਹਾ, ਹੁਣ ਵੀ ਹੋ ਰਿਹਾ।
ਹੂੰ
ਜੇ ਕੋਈ ਕਹਿ ਦੇਵੇ ਵੀ ਹਟ ਗਿਆ, ਬਿਲਕੁਲ ਨਹੀਂ ਹਟਿਆ।
ਹੂੰ
ਤੇ ਫਿਰ ਅਖੀਰ ਨੂੰ ਇਹ ਕਿਹਾ ਜਾਂਦਾ ਤੁਸੀਂ ਸਾਨੂੰ ਦੱਸੋ ਜੀ ਆ ਕੇ, ਮੈਨੂੰ ਆ ਕੇ ਦੱਸੋ ਜੀ ਮੈਂ ਫਲਾਣੇ ਨਾਲ ਕਰੂੰ, ਕੀ ਕਰੋਗੇ ਤੁਸੀਂ? ਕੁਛ ਨਹੀਂ ਕਰਨਾ ਜੀ।
ਹੂੰ
ਪਤਾ ਹੀ ਆ, ਲੋਕ ਤਾਂ ਮੂੰਹ ਮੂੰਹ ਕਹਿ ਰਹੇ ਆ ਨਾ ਜੋ, ਕਿਉਂਕਿ ਪ੍ਰੈਸ ਨੂੰ ਤਾਂ ਹੁਣ ਅਧਿਕਾਰ ਹੀ ਨਹੀਂ ਰਹੇ ਵੀ ਪ੍ਰੈਸ ਜਾ ਕੇ ਕਿਸੇ ਨੂੰ ਨੰਗਾ ਕਰੇ ਜਾਂ ਉਹਨਾਂ ਨੂੰ ਕਵੇ ਵੀ ਇਹ ਭ੍ਰਿਸ਼ਟਾਚਾਰ ਕਰਦੇ ਹੈਗੇ।
ਹੂੰ ਜੀ
ਜੇ ਫੜ ਕੇ ਵੀ ਦੇਵੇ ਤਾਂ ਪ੍ਰੈਸ ਤੋਂ ਉਲਟਾ ਉਹ ਪਰਚੇ ਪ੍ਰੈਸ ਤੇ ਹੋ ਸਕਦੇ। ਮੈਂ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਦਾ ਤਹਿਸੀਲਾਂ ਤਸੂਲਾਂ 'ਚ ਜਾਣਾ ਨਾ, ਆਪਦਾ ਕੋਈ ਖਬਰਾਂ ਖੁਬਰਾਂ ਬਣਾਉਣ ਵਾਸਤੇ ਕਦੇ ਭੁਲੇਖੇ 'ਚ ਭ੍ਰਿਸ਼ਟਾਚਾਰ ਦੇ ਖਿਲਾਫ ਨਾ ਬਣਾ ਲਿਓ, ਨਹੀਂ ਪਰਚਾ ਹੋਊਗਾ, ਮੁੜ ਕੇ ਤਰੀਕਾਂ ਬਹੁਤ ਭੁਗਤਣੀਆਂ ਔਖੀਆਂ ਆਈਆਂ ਤੇ ਸਾਰੀ ਦਿਹਾੜੀ ਖੜਨਾ ਪੈਂਦਾ।
ਜੀ
ਜੱਜ ਖਲਿਆਰ ਲੈਂਦਾ ਬਾਹਰ ਦੇ ਮੂਹਰੇ ਕਹਿੰਦਾ ਖੜਾ ਰਹਿ ਸਾਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਖੜਨਾ ਪੈਂਦਾ।
ਹੂੰ ਹੂੰ
ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਤਹਿਸੀਲ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋ ਸਕਦਾ ਮੈਨੂੰ ਲੱਗਦਾ, ਠੀਕ ਹੈ, ਉਹ ਹਾਂ ਹੋ ਸਕਦਾ, ਹੋ ਸਕਦਾ।
ਹੋ ਸਕਦਾ ਹਰ ਸਿਸਟਮ 'ਚ ਹੀ, ਹਰ ਵਿਭਾਗ 'ਚ ਹੀ ਹੋ ਸਕਦਾ ਜੀ। ਹੂੰ
ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਆ, ਮਤਲਬ ਪਤਾ ਨਹੀਂ, ਚਲੋ ਲੋਕ ਕਈ ਚੀਜ਼ਾਂ ਪਸੰਦ ਕਰਦੇ ਨਹੀਂ ਕਰਦੇ, ਲੋਕ ਜ਼ਿਆਦਾ ਹਾਥ ਹੂਥ ਨੂੰ ਜ਼ਿਆਦਾ ਪਸੰਦ ਕਰਦੇ ਆ ਜਾਂ ਮਾਰ ਧਾੜ ਨੂੰ ਜ਼ਿਆਦਾ ਪਸੰਦ ਕਰਦੇ ਆ। ਕਈ ਵਾਰ ਜ਼ਿਆਦੀਆਂ ਗੱਲਾਂ ਕਰੋ ਉਦੋਂ ਉਹਨਾਂ ਨੂੰ ਘੱਟ ਪਸੰਦ ਕਰਦੇ ਲੋਕ। ਕਈ ਜੇਕਰ ਪਸੰਦ ਵੀ ਕਰਦੇ ਆ ਤਾਂ ਉਲਟਾ ਉਹ ਕੰਪਲੇਂਟਾਂ ਵੀ ਪਾਉਣੀਆਂ ਸ਼ੁਰੂ ਕਰਦੇ ਆ ਵੀ ਬੰਦੇ ਇਹ ਗਲਤ ਬੋਲਦੇ ਆ।
ਹੂੰ
ਪਰ ਤਹਿਸੀਲ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਪਤੇ ਦੀ ਵੀ ਚਾਲੀ ਚਾਲੀ ਲੱਖ ਰੁਪਏ ਜਾਂ ਪੰਜਾਹ ਪੰਜਾਹ ਲੱਖ ਰੁਪਏ ਦੇ ਜ਼ਮੀਨ ਦਾ ਰੇਟ ਹੋ ਗਿਆ, ਕਲੈਕਟਰ ਰੇਟ ਉਹਦਾ ਸੱਤ ਲੱਖ, ਅੱਠ ਲੱਖ, ਸਾਢੇ ਦਸ ਲੱਖ ਤੱਕ ਹੈ।
ਹੂੰ ਹੂੰ
ਪਰ ਜੇ ਤਹਿਸੀਲਦਾਰ ਉਹਨਾਂ ਕਿੱਲਿਆਂ ਦੀ ਰਜਿਸਟਰੀ ਕਰ ਰਿਹਾ, ਇਹਦਾ ਮਤਲਬ ਉੱਥੇ ਮੋਟੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ।
ਬਿਲਕੁਲ ਬਿਲਕੁਲ।
ਹਰ ਮਹੀਨੇ ਦੇ ਵਿੱਚ ਉਹਨਾਂ ਤਹਿਸੀਲਾਂ ਦੇ ਵਿੱਚ, ਹਰ ਤਹਿਸੀਲ ਦੇ ਵਿੱਚ ਆਡਿਟ ਹੋਣਾ ਚਾਹੀਦਾ।
ਹੂੰ
ਉਹ ਆਡਿਟ ਡੀਸੀ ਦੀ ਨਿਗਰਾਨੀ ਥੱਲੇ ਹੋਣਾ ਚਾਹੀਦਾ ਵੀ ਕਿਹੜੇ ਏਰੀਆ ਵਿੱਚ ਕਿੰਨੀਆਂ ਰਜਿਸਟਰੀਆਂ ਹੋਈਆਂ, ਕਿਹੜੇ ਏਰੀਆ ਵਿੱਚ ਕਿੰਨੇ ਪਲਾਟਾਂ ਦੀਆਂ ਰਜਿਸਟਰੀਆਂ ਹੋਈਆਂ, ਉੱਥੇ ਉਹਦਾ ਮਾਰਕੀਟ ਰੇਟ ਕੀ ਸੀਗਾ, ਵੀ ਉੱਥੇ ਕਿਵੇਂ ਮਤਲਬ ਸਾਰੀ ਰਜਿਸਟਰੀ ਕੀਤੀ ਗਈ।
ਹੂੰ
ਵੀ ਇਹਦਾ ਮਤਲਬ ਵੀ ਉੱਥੇ ਰਿਸ਼ਵਤ ਚੱਲੀ ਆ, ਪ੍ਰਤੀ ਕਿੱਲਾ ਚੱਲੀ ਹੈ, ਪ੍ਰਤੀ ਗਜ਼ ਚੱਲੀ ਹੈ, ਪ੍ਰਤੀ ਫੁੱਟ ਚੱਲੀ ਹੈ।
ਹੂੰ ਜੀ।
ਇਸ ਕਰਕੇ ਵੀ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਤੇ ਨਾ ਕਿ ਐਵੇਂ ਆਹ ਫੋਕੇ ਜਿਹੇ ਬਿਆਨ ਦੇ ਦੇਣੇ ਵੀ ਐਵੇਂ ਲਾ ਲਓ ਜੀ ਉਹ ਕੈਮਰੇ ਲਾ ਲਓ, ਗੱਲ ਨਾ ਕੋਈ ਬਾਤ, ਕੈਮਰੇ ਦੇ ਸਾਹਮਣੇ ਕਿਹਨੇ ਉੱਥੇ।
ਨਹੀਂ, ਮੈਂ ਇੱਕ ਬਰਾੜ ਸਾਹਿਬ, ਹੁਣ ਜ਼ਿੰਮੇਵਾਰੀ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਬਹੁਤ ਥਾਵਾਂ ਤੇ ਜਿਹੜੀ ਹੈਗੀ ਜਦੋਂ ਸਰਕਾਰ ਦਾ ਜਿਹੜਾ ਹੈਗਾ ਇੱਕ ਪੱਖ ਲੋਕ ਨਾਰਾਜ਼ ਹੋ ਜਾਣ ਤੇ ਸਭ ਤੋਂ ਵੱਡੀ ਗੱਲ ਹੈ ਦਿੱਲੀ ਦੇ ਹਾਰਨ ਤੋਂ ਬਾਅਦ ਕੋਈ ਬੋਲਿਆ ਹੀ ਨਹੀਂ, ਕੁਛ ਕਿਹਾ ਹੀ ਨਹੀਂਗਾ, ਕਿਸੇ ਨੇ ਇਤਰਾਜ਼ ਨਹੀਂ ਜਤਾਇਆ ਆਪਦੀ ਪਾਰਟੀ ਤੇ, ਕਿਸੇ ਨੇ ਕਿਸੇ ਕਿਸਮ ਦਾ ਸਵਾਲੀਆ ਚਿੰਨ੍ਹ ਨਹੀਂ ਖੜਾ ਕੀਤਾ, ਕਿਸੇ ਨੇ ਸਲਾਹ ਨਹੀਂ ਦਿੱਤੀ। ਇਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ, ਭ੍ਰਿਸ਼ਟਾਚਾਰ ਖਤਮ ਕਰਨ ਲਈ, ਰੁਜ਼ਗਾਰ ਦੇਣ ਲਈ, ਨਸ਼ੇ ਨੂੰ ਖਤਮ ਕਰਨ ਲਈ ਜਿੰਨੀ ਸਖਤੀ ਮਰਜ਼ੀ ਕਰਨੀ, ਜਿਹਨੂੰ ਟੰਗਣਾ ਟੰਗ ਕਹਿੰਦੇ ਨਹੀਂ ਹੁੰਦੇ ਵੀ ਮਾਰ ਕੇ ਕਾਂ ਟੰਗਣਾ ਪਊਗਾ ਤੇ ਫੇਰ ਲੋਟ ਆਊਗਾ। ਹਰ ਤਰ੍ਹਾਂ ਦੇ ਨਾਲ ਆਪਦੇ ਜਿਹੜੇ ਜਿੰਨਾ ਦੋ ਸਾਲ ਬਚਦੇ ਆ ਜ਼ਿੰਮੇਵਾਰੀ ਦੇ ਨਾਲ ਜਿਹੜੀ ਹੈਗੀ ਆ ਮਾਨ ਸਰਕਾਰ ਤੇ ਮਾਨ ਸਰਕਾਰ ਦੇ ਨੁਮਾਇੰਦੇ ਵਿਧਾਇਕ ਪੱਧਰ ਤੇ, ਥੱਲੜੇ ਪੱਧਰ ਤੇ, ਹਲਕੇ ਪੱਧਰ ਤੇ ਵੀ ਕੰਮ ਕਰਨ ਤਾਂ ਕਿ ਲੋਕਾਂ ਨੂੰ ਸਵਾਦ ਆ ਜਾਏ। ਜੇਕਰ ਉਹਨਾਂ ਨੇ ਸਰਕਾਰ ਬਣਾਈ ਸੀ ਵੱਡੇ ਬਹੁਮਤ ਦੇ ਨਾਲ ਤਾਂ ਉਹਨਾਂ ਨੂੰ ਜਿਹੜਾ ਹੈਗਾ ਇਨਸਾਫ ਮਿਲੇ, ਉਹਨਾਂ ਦੇ ਕੰਮ ਹੋਣ,
ਤਹਿਸੀਲਾਂ ਦੇ ਵਿੱਚ ਜਿਹੜੀ ਕਰਮਚਾਰੀਆਂ ਦੀ ਤੇ ਅਧਿਕਾਰੀਆਂ ਦੀ ਡਿਊਟੀ ਮਤਲਬ ਸਹੀ ਕੀਤੀ ਜਾਵੇ, ਜਿਹੜੇ ਮਤਲਬ ਸਮੇਂ ਸਿਰ ਨਹੀਂ ਪਹੁੰਚਦੇ ਉਹਨਾਂ ਤੇ ਕਾਰਵਾਈ ਹੋਵੇ, ਕੈਮਰਿਆਂ ਤੋਂ ਕੰਮ ਉਹਨਾਂ ਤੋਂ ਉਸ ਚੀਜ਼ ਦਾ ਲਵੋ ਤੇ ਉਹਨਾਂ ਦੀ ਡਿਊਟੀ, ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਹੋਣੇ ਚਾਹੀਦੇ, ਕਿੰਨੇ ਵਜੇ ਬੰਦਾ ਆਪਦੀ ਡਿਊਟੀ ਤੇ ਪਹੁੰਚਿਆ ਹੈਗਾ ਤੇ ਕਿੰਨੇ ਵਜੇ ਉਹ ਜਾ ਰਿਹਾ ਹੈਗਾ।
ਸਹੀ ਕੀਤੀ ਜਾਵੇ। ਬਿਲਕੁਲ। ਹੂੰ ਬਿਲਕੁਲ ਜਾ ਰਿਹਾ, ਬਿਲਕੁਲ
ਕਿਉਂਕਿ ਸਿਸਟਮ ਇਹ ਬਣਿਆ ਆਉਂਦੇ ਗਿਆਰਾਂ ਵਜੇ ਆ ਚਾਰ ਵਜੇ ਨੂੰ ਵਲੇਟ ਕੇ ਸਭ ਸਾਰੇ ਚਲੇ ਜਾਂਦੇ ਹੈਗੇ ਆ।
ਚਲੇ ਜਾਂਦੇ। ਹੂੰ
ਤੇ ਜੇਕਰ ਮੈਂ ਕਹਿੰਦਾ ਵੀ ਇਮਾਨਦਾਰ ਸਾਹਿਬ ਸਾਡੇ ਐਮ ਐਲ ਏ ਸਾਹਿਬ ਹੈਗੇ ਆ, ਤੇ ਜੇ ਅਗਰ ਉਹ ਚਾਹਣ ਤੇ ਇੱਥੋਂ ਸਟਾਰਟ ਕਰ ਸਕਦੇ ਆ ਸਾਰੀ ਇਹ ਚੀਜ਼ ਆ ਜਿਹੜੀ, ਠੀਕ ਆ, ਖਰਚਾ ਤਾਂ ਸਰਕਾਰ ਦਾ ਆਊਗਾ।
ਹੂੰ ਹੂੰ
ਵੀ ਕੈਮਰੇ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਕੁਝ ਕੁ ਕੈਮਰੇ ਚੱਲਦੇ ਆ, ਬਾਕੀ ਕੈਮਰੇ ਸਾਰੇ ਖਰਾਬ ਹੀ ਪਏ ਆ। ਤੇ ਸਰਕਾਰ ਨੇ ਇੱਥੋਂ ਤੱਕ ਕਹਿੰਦਾ ਸੱਤਾਂ ਦਿਨਾਂ 'ਚ ਕੈਮਰੇ ਠੀਕ ਕਰੋ, ਜਿਹੜੇ ਕੈਮਰੇ ਹੀ ਨਹੀਂ ਚੱਲਦੇ ਤੁਸੀਂ ਉੱਥੇ ਕਿੱਥੇ ਤਵੱਕੋ ਕਰ ਸਕਦੇ ਆ ਵੀ ਉੱਥੇ ਕੋਈ ਸੁਧਾਰ ਆ ਸਕਦਾ?
ਬਿਲਕੁਲ ਜੀ, ਬਿਲਕੁਲ।
ਤੇ ਦੋ ਹਜ਼ਾਰ ਸਤਾਈ ਕੋਈ ਜ਼ਿਆਦਾ ਦੂਰ ਨਹੀਂ, ਤੇ ਇਹਨਾਂ ਕੋਲੇ ਸਮਾਂ ਜੇ ਹੈਗਾ, ਜੇ ਚਾਹਣ ਤਾਂ ਬਹੁਤ ਕੁਝ ਕਰ ਸਕਦੇ ਆ, ਤੇ ਨਹੀਂ ਤਾਂ ਦੇਖੋ ਜਿਹੜੇ ਹਾਲਾਤ ਦਿੱਲੀ ਬਣੇ ਆ ਉਹ ਪੰਜਾਬ 'ਚ ਬਣਨ ਨੂੰ ਕੋਈ ਬਣਨ ਨੂੰ ਦੇਰ ਨਹੀਂ ਲੱਗਣੀ।
ਬਹੁਤ ਅੱਛਾ ਹੀ ਕੀਤਾ ਜਾ ਸਕਦਾ। ਪੰਜਾਬ 'ਚ ਵੀ ਬਣਨ ਕੋਈ ਬਸ ਸਮਾਂ ਨਹੀਂ ਲੱਗਣਾ।
ਤੇ ਸਾਡੀ ਤਾਂ ਇਹੀ ਬੇਨਤੀ ਹੈਗੀ ਆ ਜਿਹੜੇ ਨੁਮਾਇੰਦੇ ਆ, ਲੀਡਰ ਆ, ਐਮ ਐਲ ਏ ਆ, ਮੁੱਖ ਮੰਤਰੀ ਸਾਹਿਬ ਹੈਗੇ ਆ, ਵੀ ਜੇ ਧਿਆਨ ਦੇਣਾ ਤਾਂ ਬਹੁਤ ਗੰਭੀਰਤਾ ਨਾਲ ਦਿਓ।
ਹੂੰ
ਐਵੇਂ ਇਕੱਲੇ ਫੋਕੇ ਵਾਅਦੇ ਕਰ ਲੈਣੇ, ਕਹਿਣਾ ਕੁਝ ਹੋਰ ਤੇ ਕਰਨਾ ਕੁਝ ਹੋਰ, ਹਾਥੀ ਦੇ ਦਿਖਾ ਦੰਦ ਦਿਖਾਉਣ ਨੂੰ ਕੁਝ ਕੋਈ ਹੋਰ ਤੇ ਖਾਣ ਨੂੰ ਕੋਈ ਹੋਰ, ਉਹ ਕਹਾਵਤ ਜਿਹੜੀ ਤੁਸੀਂ ਉਹ ਨਾ ਕਰੋ, ਤੇ ਨਹੀਂ ਤਾਂ ਸਮੇਂ ਦੀ ਗੱਲ ਆ, ਕੋਈ ਜ਼ਿਆਦਾ ਦੂਰ ਨਹੀਂ।
ਬਿਲਕੁਲ
ਤੇ ਕਲਿਆਣ ਸਾਹਿਬ, ਤੁਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਠੀਕ ਆ, ਨਹੀਂ ਤਾਂ ਆਪਾਂ ਫਤਿਹ ਬੁਲਾ ਦਈਏ।
ਨਹੀਂ, ਬਸ ਲਗਭਗ ਸਾਰੀਆਂ ਹੋ ਗਈਆਂ ਜਿੱਥੇ ਕਿ ਆਪਾਂ ਨੂੰ ਬਣਦਾ ਸੀਗਾ ਵੀ ਜਿਹੜਾ ਹੈਗਾ ਬਹੁਤ ਗੰਭੀਰਤਾ ਦੇ ਨਾਲ ਜੋ ਆਰਡਰ ਕੀਤਾ ਹੈ, ਬਹੁਤ ਵੱਡਾ ਇਸ ਵੇਲੇ ਉਸ ਦੁਵਿਧਾ ਦੇ ਵਿੱਚ, ਉਸ ਸੰਦਰਭ ਦੇ ਵਿੱਚ ਇਹ ਆਰਡਰ ਆਇਆ ਮੁੱਖ ਮੰਤਰੀ ਦਾ ਵੀ ਰਿਸ਼ਵਤ ਖਤਮ ਕਰਨ ਵਾਸਤੇ ਸਾਨੂੰ ਹਰ ਇੱਕ ਵਿਭਾਗ ਨੂੰ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ ਪਊ, ਪਰੰਤੂ ਇਹਨੂੰ ਲਾਗੂ ਵੀ ਉਸੇ ਤਰ੍ਹਾਂ ਕੀਤਾ ਜਾਵੇ। ਤੇ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਤੇ ਉਪਰਾਲਾ ਕੀਤਾ ਤੇ ਇਹਨੂੰ ਅਮਲੀ ਰੂਪ ਵੀ ਦੇਣ ਦੀ ਲੋੜ ਆ।
ਉਮੀਦ ਕਰਦੇ ਹਾਂ ਸਾਡੇ ਹਲਕੇ ਬਾਘੇ ਪੁਰਾਣੇ ਦੇ ਐਮਐਲਏ ਸਾਹਿਬ ਵੀ ਜੋ ਮਾਨ ਸਾਹਿਬ ਦਾ ਸੁਪਨਾ ਹੈਗਾ ਉਹ ਪੂਰਾ ਕਰਨ ਲਈ ਸ਼ਾਇਦ ਇੱਥੋਂ ਸਟਾਰਟ ਕਰਨ। ਉਮੀਦ ਕਰਦੇ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।